ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਹੋਰ ਚਾਚੇ?
ਬਾ ਵਧੀਆ ਬਾਈ।
ਲੋ ਬਾਈ, ਗੱਗੇਰਾਂ ਦੇ ਆਏ ਹੋਏ ਮਾਰਨ।
ਗੱਗੇ ਦਾ ਆਹ ਗੱਲ ਬਾਅਦ ਮਾ ਹੋਈ ਗੱਗੇ ਦੀ ਜ਼ਮੀਨ ਦੀ ਹੈਨਾ, ਆਹ ਤਾਂ ਪਹਿਲਾਂ ਕਰਦੇ ਤੇ।
ਹਾਂ ਹਾਂ, ਆ ਪਹਿਲਾਂ ਕਰਤੇ ਤੇ ਬਾਈ ਇੱਧਰ ਇਹ ਉਹ ਆ ਜਿੱਥੇ ਸਰੋਂ ਦੀ।
ਹਾਂ, ਸੁੱਖੇ ਜ਼ਮੀਨ ਹੈ ਇਹ।
ਹਾਂ,
ਵਧੀਆ, ਹੁਣ ਕੰਪਿਊਟਰ ਹੋ ਗਿਆ ਨਾ, ਇੱਕ ਜਿਹਾ ਹੋ ਜੂ ਐਨ ਹੈ ਕਿ ਨਹੀਂ?
ਵਧੀਆ ਵਧੀਆ। ਹਾਂ, ਟੱਕ ਬਣ ਗਿਆ।
ਹੋਰ ਕਿਆ, ਕਰਾਹ ਪੂਰਾ ਭਰ ਕੇ ਚੱਲਦਾ ਹੈ।
ਹਾਂ, ਹੋਰ
ਹੈ ਫੁੱਲ ਭਰ ਕੇ ਚੱਲਦਾ ਯਾਰ। ਆ ਖੁੰਝੇ ਨਹੀਂ ਯਾਰ, ਖੇਤ ਖਾਲੀ ਹੋਣਾ ਦੇਖੋ।
ਉਹ ਖੂੰਜੇ ਹੀ ਹੁੰਨੇ ਆ ਇੱਧਰ ਉੱਧਰ।
ਇਹ ਇਹ ਬਾਤ ਤੇ ਖਾਲੀ ਹੋਣਾ ਖੁੰਝੇ। ਆਹ ਤਾਂ ਕਿੰਨਾ ਨੀਵਾਂ ਖੁੰਝਾ
ਹਾਂ ਹਾਂ, ਲਾ ਦੇ ਲਾ ਦੇ।
ਲਾ ਦੇਣਾ
ਆ ਰੇਤ ਵਾਲੀ ਉਹ ਸਾਰੀ।
ਲੱਗ ਗਿਆ ਵਾ ਲੈ ਕਰਦਾ ਇੱਕ ਜਾ।
ਹਾਂ, ਉਹ ਆ ਤਾਂ ਆ ਜਾ ਤੇ ਸਾਰਾ ਰੇਤਾ ਆ ਪਿਆ
ਹਾਂ,
ਆ, ਉੱਪਰ ਡਾਕਰ ਆ। ਬਾਕੀ ਬਾਈ ਕੰਮ ਮਾਰੋ ਮਾਰ ਚੱਲਦਾ, ਇਕਲੇ ਚ ਰੋਜ਼ ਚੱਲਦਾ।
ਪੂਰਾ ਮਾਰੋ ਮਾਰ ਚੱਲਦਾ ਹੁਣ ਆਏ ਨਾ, ਹੁਣ ਲਵਾਈ ਨੂੰ ਪੰਜ ਦਿਨੇ ਪੰਜ ਸੱਤ ਦਿਨ ਰਹਿ ਗਏ ਹੈ, ਸਾਰਾ ਕੰਮ ਚੱਲਦਾ ਮਾਰੋ ਮਾਰ
ਹਾਂ, ਪੰਜ ਸੱਤ ਦਿਨ ਰਹਿ ਗਏ। ਹਾਂ, ਬਾਕੀ ਬਾਈ ਇਹ ਮੋਟਰ ਦੀ ਇੱਕ ਹੋਰ ਖੂਬੀ ਐ, ਇਹ ਵਟਿਆਊ ਆ, ਸਾਡੇ ਪੰਜ ਸੱਤ ਪਿੰਡਾਂ ਪਰ ਨਹੀਂ ਹੈਗੇ।
ਤੇ ਹੂ ਆਏ ਆ ਟਿਕਟ ਲੱਗੇ ਵੇ।
ਆ ਦੇ ਲੱਗੇ ਹੋਏ ਇਹ ਆ ਦੇ।
ਦਰਖਤ ਹੀ ਬਹੁਤ ਮੱਲ ਗਿਆ ਨਾ, ਇਹ
ਹਾਂ, ਦਰਖਤ ਵੀ ਦੇਖਿਆ ਜਾਵੇ ਇਹ। ਲੈ,
ਬਹੁਤ ਮੱਲਿਆ ਹੋਇਆ ਦਰਖਤ,
ਇਹ ਹਵਾ ਨਹੀਂ ਚੱਲਦਾ ਜਮਾਂ ਵੀ।
ਜਦੇ ਗਿਰ ਜਾਂਦਾ ਨਾ,
ਹਾਂ, ਆਲੇ ਕੱਚੇ ਆ ਹਜੇ ਤਾਂ,
ਕੱਚੇ ਆ।
ਹਜੇ ਤਾਂ ਪੱਕੂਗਾ ਗਾਹਾਂ ਜਾ ਕੇ।
ਐ ਖਾਲ ਦਾ ਤਾਂ ਕੰਮ ਹੀ ਨਹੀਂ ਹੈਗਾ ਕੋਈ ਹੁਣ ਨਾ।
ਇੱਥੇ ਤੇ ਮੈਂ ਕਹਿੰਦਾ ਨਾਲੇ ਘਮਾਉਣੇ ਆ ਇਹ।
ਨਾਲ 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 ਤਾਂ ਪੈਪ ਰੱਖੇ ਘਮਾਉਣੇ ਨਾਲੋਂ, ਸਮਝੋ ਪੈਪ ਲੋਟਾ।
ਹਾਂ
ਹੁਣ ਦੇਖਣਾ ਆਹ ਵੇਖ ਇੱਧਰ, ਆਹ ਪਾਣੀ ਗਿਰਦਾ, ਆਹ ਪਾਣੀ ਗਿਰਦਾ ਇੱਥੇ।
ਹੂੰ ਹਾਂ ਹਾਂ, ਆ ਤਾਂ ਹੀ ਬਣਾਏ ਹੋਏ ਆ।
ਇੱਥੇ ਆਪਣਾ ਥੈਲਾ ਰੱਖ, ਇੱਥੇ ਆਪਣਾ ਖਾਹ ਪੜਦਾ ਨਹੀਂ ਇੱਥੇ ਨਹੀਂ।
ਹਾਂ, ਉਹ ਚਾਚੇ ਗੱਲ ਪਤਾ ਕਿਆ ਏ, ਇਹ ਰੇਤਾ ਸਾਰਾ ਮੈਂ ਮੈਂ ਬਾਈ ਆ ਇਹ।
ਉਹ ਹਟ ਜਾਂਦਾ ਨਾ, ਹਟ ਜਾਂਦੀ ਹੈ।
ਹਾਂ, ਘੱਗ ਪੈ ਜਾਣਾ ਪੂਰਾ।
ਅੱਛਾ, ਇਹਦਾ ਪੰਗਾ ਆਹ ਹੈ
ਹਾਂ, ਮੈਂ ਬਾਈ ਆ ਆ ਵੀ ਰੇਤਾ ਏ। ਆ ਹੁਣ ਹਾਂ, ਆ ਹੁਣ ਇਹਨਾਂ ਨੇ ਇੱਥੇ ਤੇ ਆ ਚਲਾਈ ਆ ਨਾ, ਉਹ ਉੱਥੇ ਤੇ ਦੇਖੀ ਕਿੱਕਣਾ ਕਾ ਹੋਣਾ ਕੰਮ।
ਨਾ ਨਾ, ਆਹ ਤਾਂ ਠੀਕ ਹੈ ਯਾਰ, ਇੱਥੇ ਤੇ ਆਣ ਹੋ ਜਾਣਾ ਇਹਨੇ। ਹਾਂ ਆਹੋ, ਇਹ ਆਵੇ ਪੈਪ ਬਦਲਦਾ, ਪੈਪ ਵੀ ਟੋਆ ਪਾਉਂਦਾ ਬਾਈ।
ਇਹਦਾ ਮੈਂ ਪੈਪ ਦੱਬਿਆ ਹੋਇਆ ਤਾਂ ਮੈਂ ਪਹਿਲਾਂ ਉੱਥੇ ਪਾ ਦਿੰਦਾ, ਉਹ ਗਾਹਾਂ ਜਾ ਕੇ ਪਾਊਗਾ ਫਿਰ।
ਹਾਂ, ਮੋਟਰ ਬਣਾਤੀ ਗੱਗੇ ਡੈਡੀ ਨੇ, ਹਾਂ ਬਣਾਤੀ।
ਐਨ ਬਣਾਤੀ, ਕੱਲ ਦਾ ਲੱਗਿਆ ਹੋਇਆ ਐਨ ਸਾਫ਼ ਕਰਤੀ, ਐਨ ਬਣਾਤੀ ਗੱਲਬਾਤ।
ਹਾਂ, ਇੱਟਾਂ ਉੱਟਾਂ ਸਾਰੇ ਕੱਢ ਕੇ ਰੱਖ ਦੇ ਲੈ ਸਾਈਡ ਪਰ ਹੈ।
ਹਾਂ,
ਹਿੰਮਤੀ ਬਹੁਤ ਆ ਬਾਈ।
ਹਿੰਮਤ ਨਾਲੇ ਆ ਕੀਤੀ।
ਆ ਦੇਖ ਤੂੰ ਕਿੰਨੇ ਰੋਡ ਕੱਢ ਕੇ ਰੱਖਦੇ ਜਿਹੜੇ ਖੇਤ ਮਸਾਈ ਪਏ ਤੇ ਹੈ।
ਹੋਰ ਹੋਰ ਆ ਕਿਸੇ ਟਾਈਮ ਕੋਈ ਹੁੰਦੀ ਸੀ
ਇੱਥੇ ਵੀ ਪੱਖਾ ਚੱਲਿਆ ਨਾਲ ਨਾਲਾ।
ਇੱਥੇ ਬਾਈ, ਕਲਾੜੀ ਹੁੰਦੀ ਸੀ ਇੱਥੇ, ਕਲਾੜੀ ਹੁੰਦੀ ਸੀ ਇਹਨਾਂ ਦੀ।
ਇੱਥੇ ਹੁੰਦੀ ਸੀ ਘਲਾੜੀ, ਇੱਥੇ ਘਲਾੜੀ ਹੁੰਦੀ ਆ ਛਾਵਾਂ ਥੱਲੇ।
ਹਾਂ,
ਇਹ ਟਾਈਮ ਵਧੀਆ ਘਲਾੜੀ ਘਲਾੜੀਆਂ ਤਾਂ ਗਈਆਂ ਆਈਆਂ ਹੁਣ।
ਟਾਈਮ ਟਾਈਮ ਦੀ ਗੱਲ ਆ ਬਾਈ ਇਹ। ਇੱਥੇ ਤਾਂ ਮੈਂ ਵੀ ਦੇਖੀ ਆ, ਬਹੁਤ ਟਾਈਮ ਖਾਦਾ ਗੁੜ ਉਰੇ। ਇਹ ਹੈਗੀ ਚਾਚਾ, ਆ ਜ਼ਮੀਨ ਹੈਗੀ ਆ ਸਬਜ਼ੀ ਵਾਲੀ ਸਾਰੀ।
ਆਹ ਸਬਜ਼ੀ ਇੱਥੇ ਬੈਂਗਣੀ ਬਹੁਤ ਹੁੰਦੀ ਸੀ ਯਾਰ।
ਹਾਂ ਹਾਂ,
ਇਹ ਸਬਜ਼ੀ ਮੈਂ ਇੱਥੇ ਬੈਂਗਣੀ ਲਾਉਂਦੇ ਹੁੰਦੇ ਤੇ ਆਹ ਸਬਜ਼ੀ ਲਾਉਂਦੇ ਦੇਖੀ ਤੂੰ ਉੱਥੇ ਉੱਚੀ ਆ ਹੈ ਤੇ ਛੋਟੀ ਆ, ਛੋਟੀ ਜ਼ਮੀਨ ਚਾਹੀਦੀ ਆ ਸਬਜ਼ੀ ਨੂੰ।
ਆ ਆ ਲਾਉਂਦੇ ਹੀ ਆ ਬਾਈ। ਹੁਣ ਇਹਨਾਂ ਨੇ ਮੱਕੀ ਬੀਜੀ ਹੋਈ ਉਰੇ। ਹਾਂ, ਹੁਣ ਵੀ ਸਬਜ਼ੀ ਲਾਉਂਦੇ ਆ ਉਹ। ਹਾਂ ਹਾਂ, ਛੋਟੀ ਛੋਟੀ ਛੋਟੀ। ਹੂੰ
ਇੱਥੇ ਬੈਂਗਣੀ ਮੈਂ ਵੀ ਦੇਖੀ, ਇਹਨਾਂ ਨੇ ਬਹੁਤ ਲਾਈ ਆ ਭਿੰਦੇ ਦੇ ਡੈਡੀ ਨੇ।
ਹਾਂ, ਇਹਨਾਂ ਨੇ ਵੀ ਗੱਗੇ ਡੈਡੀ ਦਾ ਨੇ।
ਹਾਂ, ਬਹੁਤ ਲਾਈ ਆ।
ਚਲੋ ਲਾਈਟ ਆਈ ਹੋਣੀ ਅਜੇ।
ਗਿਆਰਾਂ ਵਜੇ ਆਊਗੀ, ਹੁਣ ਨਹੀਂ ਆਉਂਦੀ, ਗਿਆਰਾਂ ਵਜੇ ਆਊਗੀ।
ਆਓ, ਜਿੱਥੇ ਤੇ ਲਵਾਈ ਚੱਲ ਵੀ ਉੱਥੇ ਤੇ ਅੱਠ ਘੰਟੇ ਲੱਗੇ ਦੇਣੇ।
ਪੰਮਾ ਵੀ ਕਹਿੰਦਾ ਮੈਂ ਯਾਰ ਪੰਮੇ ਨੇ ਹੀ ਮਾਰਨਾ ਅੱਜ, ਪੰਮੇ ਨੇ ਬਾਅਦ ਤੇ ਮਨ ਲੱਗਦੀ ਅੱਜ ਨਹੀਂ ਕੱਲ ਨੂੰ ਵੱਜ ਠੀਕ ਨਹੀਂ।
ਅੱਛਾ ਅੱਛਾ, ਆਹੋ ਚੱਲ। ਹਾਂ, ਚੱਲੀ ਜਾਣਾ ਇਹਦਾ।
ਹੁਣ ਟਰੈਕਟਰ ਸਿਆਣਦਾ ਨਹੀਂ ਹੈ ਨਾ,
ਫਿਰ ਕਿੱਡਾ ਦਾ ਹੈਗਾ ਉਹ ਲੋੜ ਨਾ ਲਾਏ ਅੱਠ ਲੈ ਕੇ ਆ ਸੱਤ ਨੂੰ ਕਿਆ।
ਹੈ ਵੀ ਅੱਠ ਫੁੱਟਾ ਪਿੱਛੇ, ਹੈ ਵੀ ਅੱਠ ਪਿੱਛੇ, ਅੱਠ ਫੁੱਟਾ ਡਾਉਨ ਆ, ਡਾਉਨ ਐ ਲੰਦਾ ਇਹ ਐ ਡਾਉਨ ਨਹੀਂ ਹੁੰਦਾ ਨਾਲ ਲਾਏ।
ਹੂੰ, ਸੱਤ ਨੂੰ ਤੁਸੀਂ ਰੋਈ ਜਾਣਾ ਦਾ ਆ। ਦੇ ਹੁਣ ਟਰੈਕਟਰ ਤੇ ਬਾਹਰ ਚੱਲਣਾ ਚਾਹੀਦਾ ਇਹ।
ਹਾਂ, ਬਾਹਰ ਚੱਲਦਾ ਹੈ,
ਐਡਾ ਟਰੈਕਟਰ ਆ, ਇਹਨੂੰ ਕਿਆ ਫਰਕ ਆ?
ਇਹਨੂੰ ਕਿਹੜਾ ਫਰਕ ਥੋੜਾ ਜਿਹਾ।
ਹਾਂ, ਬੜੀ ਚੀਜ਼ ਦਾ ਹੀ ਹੁੰਦਾ।
ਚੱਲ ਦੇਖੀਏ ਹੁਣ, ਚੱਲ ਦੇਖੀਏ ਕਿਆ
ਚਲੋ ਚਲੋ।
ਫਿਰ ਮੱਕੀ ਵਾਲਾ ਤਾਂ ਕਿਆ ਕਹਿਣਾ, ਤੂੰ ਇਹ ਤੂੰ ਲੈ ਜਾ ਮਾਰਨ ਦਾ ਸਾਡੇ।
ਕਹਿੰਦਾ ਮੱਕੀ ਵਾਲਾ। ਲੇਜਰ ਮਾਰਤਾ ਸਵੇਰੋਂ
ਕਿੰਨੇ ਘੰਟੇ ਲੱਗੇ ਪਤਾ ਕੁਛ?
ਲੱਗੇ ਹੋਣੇ ਤਾਂ ਉਹਦੀ ਡੇਅਰੀ ਹੋਊਗੇ ਦੋ ਘੰਟੇ ਤੇ ਮੈਨੂੰ ਪਤਾ ਵੀ ਉੱਪਰ ਲੱਗੇ ਦੋ ਢਾਈ ਤਿੰਨ ਘੰਟੇ ਲੱਗੇ ਹੋਣਗੇ ਉੱਥੇ।
ਘੰਟੇ ਅਰਸ਼ ਵੀ ਦੀ ਜੀ ਭਾਈ
ਖੇਤ ਵੀ ਖਰਾਬ ਤਾ
ਹਿੱਲਿਆ ਹੋਇਆ ਬਹੁਤ।
ਖੇਤ ਬਹੁਤ ਖਰਾਬ ਤਾ ਯਾਰ, ਖੁੰਝਿਆ ਦਾ ਪੁੱਛ ਫੁੱਲ ਭਰਿਆ ਭਰਿਆ ਕਰਾ ਭਰਿਆ ਵਾ ਖੁੰਝੇ ਕੋ ਖਾਲੀ ਹੋ ਜਾਂਦਾ ਤਾਂ ਕੇ।
ਯਾਰ, ਉੱਥੇ ਕਬਾੜ ਹੀ ਕਬਾੜ ਕਰਿਆ ਵਾ ਤਾਂ ਹੁਣ ਸੈੱਟ ਕਰਿਆ।
ਦੇਖਿਆ ਸੀ ਮੋਟਰ ਐ ਬਣਾ ਚਮਕਦੀ ਅੱਜ, ਮੈਂ ਚਮਕਦੀ ਐ।
ਅੱਜ ਸਵੇਰੇ ਦੇਖੀ ਸਾਫ਼ ਕਰੀ ਮੋਟਰ ਅੱਜ, ਫਿਰ
ਰੇੜਾ ਤਾਂ ਮੈਂ ਰੋੜਿਆਂ ਕੱਢਤਾ ਉਹਨਾਂ ਤੇ,
ਉਹਨੂੰ ਦਸ ਮੈਂ ਦਸ ਚ ਮਰਾ, ਚੌਦਾਂ ਚ ਮਰਾਇਆ ਤਾ ਲੇਜਰ ਉੱਥੇ।
ਮਜੱਦੀ ਵੱਜਿਆ ਵਾ ਫਿਰ ਉਹ
ਇੱਕ ਰੇੜਾ ਦਾ ਰੋੜਿਆਂ ਦਾ ਕੱਢ ਕੇ ਰੱਖਿਆ ਪਿਆ ਉਹਨੇ।
ਸਾਈਡ ਇੱਧਰ ਬੂਟੇ ਸਾਰੇ ਸਾਫ਼ ਕਰੇ, ਇੱਧਰ ਦੇ ਕਰੇ ਸਾਫ਼।
ਹਾਂ, ਬਣਾਤੀ ਮੋਟਰ ਦੀ ਜ਼ਿੰਦਗੀ।
ਹੋਰ ਕਿਆ, ਹੁਣ ਚੋਚਾ ਸਾਫ਼ ਕਰਨਾ ਕਿਸੇ ਦਿਨ, ਰੱਖਣਾ ਮੰਜਾ ਉੱਥੇ ਲਿਆ ਕੇ ਇੱਕ ਆਪਾਂ ਨਹਾਓ ਨਾਲ ਉੱਥੇ ਬੈਠੋ।
ਹੂੰ ਠੀਕ ਹੈ। ਮੱਕੀ ਆ ਕਹਿੰਦੀ ਮੱਕੀ
ਮੱਕੀ ਯਾਰ ਟਾਲ ਪਰ ਘੇਰਨੀ ਆ, ਉਹ ਟਾਲ ਪਰ ਘੇਰ ਕੇ ਉੱਥੇ ਕਰਨਾ ਜੀ ਲਾਉਣੀ ਆ, ਕੰਮ ਛੇਤੀ ਨਿਬੇੜਨਾ।
ਹੂੰ
ਇਹਨੂੰ ਫੋਨ ਕਰਿਆ ਤਾਂ ਹਸ਼ਵੀ ਤੇ ਕਰਾਉਂਦਾ ਫੋਨ ਮੈਂ। ਦੋ ਸੌ ਦੋ ਸੌ ਵੀਹ ਹਜ਼ਾਰ ਚਾਲੀ ਦੇ ਵਿੱਚੇ ਆ,
ਦੋ ਸੌ ਵੀਹ ਦੋ ਸੌ ਚਾਲੀ ਦੇ ਵਿੱਚ ਵਿੱਚ ਰੇਟ ਆ।
ਚਾਲੀ ਦੇ ਵਿੱਚ ਐ,
ਦੋ ਸੌ ਵੀਹ ਕਹਿੰਦਾ ਤਾਂ ਮੈਨੂੰ ਤਾਂ ਦੋ ਸੌ ਵੀਹ ਗਿਆ ਮੈਂ ਬਾਈ, ਦੋ ਸੌ ਦੋ ਸੌ ਚਾਲੀ ਦਾ ਕਰੋ ਯਾਰ,
ਚਾਲੀ ਦਾ ਰੇਟ ਤਾਂ ਹੋਊਗੀ ਯਾਰ। ਮੱਕੀ ਦੇ ਨਰਮ ਹੈ, ਸਾਫ ਮੱਕੀ ਹੈ, ਸੁਥਰੀ ਸੁਥਰੀ ਮੱਕੀ ਹੈ, ਕੋਈ ਕੱਖ ਨਹੀਂ ਕੰਡਾ ਨਹੀਂ।
ਕੁਛ ਨਹੀਂ ਹੈਗਾ।
ਹਾਂ
ਦੋ ਸੌ ਚਾਲੀ ਕਿਹਾ ਮੈਂ, ਦੋ ਸੌ ਚਾਲੀ ਤਾਂ ਲਾਇਆ ਦੋ ਸੌ ਯਾਰ। ਕਹਿੰਦਾ ਕਹਿੰਦਾ ਨਹੀਂ, ਮੈਂ ਵੀ ਹਰਸ਼ਵੀਰ ਮੈਨੂੰ ਜਾਣਦਾ ਨਹੀਂ ਹੈਗਾ ਉਹ, ਹਰਸ਼ਵੀਰ ਨੂੰ ਜਾਣਦਾ, ਉਹਤੇ ਫੋਨ ਕਰਾਉਂਗਾ ਹੁਣ ਵੀ ਤੂੰ ਕਹਿ ਮਰ ਜਾ।
ਚੱਲ ਕਰ ਲੈਂਦੇ ਗੱਲ ਸ਼ਾਮ ਨੂੰ। ਹੂੰ ਆਹੋ, ਲੇਬਰ ਹੈਗੀ ਉਹਦੇ ਕੋਲ।
ਉਹ ਕੁਛ ਤਾਂ ਕਰ ਰਿਹਾ ਤਾਂ ਫਿਰ ਲੇਬਰ ਤਾਂ ਹੁਣ ਬਾਈ ਉਹਦੇ ਉਹੀ ਆਊਗੀ, ਆਪਣੇ ਵਾਲਾ ਲੇਬਰ ਹੈ ਨਹੀਂ ਹੁਣ ਨਾ ਆਪਾਂ ਮਿਲਣੀ ਹੁਣ ਆਹ ਚੀਜ਼ ਵਾਸਤੇ ਲੇਬਰ,
ਹਾਂ ਹੂੰ
ਆਪਣੇ ਵਾਲੇ ਨੇ ਵੱਢਣੀ ਵੀ ਨਹੀਂ ਹੁਣ।
ਉਹਦਾ ਬੜਾ ਕੰਮ ਆ ਗਿਆ ਹੁਣ ਤਾਂ।
ਲਾਹੌਰ ਹੁਣ ਤਾਂ ਜੀਰੀ ਲਾਈ ਚੱਲ ਪਈ, ਸਮਝ ਲੈ ਤੂੰ,
ਹੂੰ
ਚੱਲ ਵੀ ਜੀ ਚੱਲ।
ਚੱਲ ਪਈ ਭਾਈ।
ਹੂੰ,
ਚੱਲ ਵੀ ਬਸ ਦੋ ਤਿੰਨ ਦਿਨ ਹੈ।
ਬਾਕੀ ਜੀਰੀ ਵੀ ਲੱਗ ਲਈ ਐ, ਕਣਕ ਵੀ ਵੱਢ ਲਈ ਪਹਿਲਾਂ, ਮੀਂਹ
ਹੂੰ
ਹੂੰ ਮੀਂਹ ਨਹੀਂ ਪਿਆ ਭਾਈ, ਮੀਂਹ ਤਾਂ ਮੈਂ ਤੁਹਾਨੂੰ ਦੱਸ ਦਿੱਤਾ ਬਈ ਮੀਂਹ ਘੱਟ ਹੈ, ਪਰ ਹੁਣ ਠੰਡ ਦੇ ਕਹਿਣਾ ਹੁੰਦਾ ਮੈਂ ਵੀ ਮੀਂਹ ਘੱਟ ਪੈਣੇ ਆ, ਪਰ ਬਰਸਾਤਾਂ ਮਾ ਜਾ ਕੇ ਗਾਹਾਂ ਸਾਉਣ ਦਾ ਮਹੀਨਾ ਆਊਗਾ, ਸਾਉਣ ਦਾ ਮਹੀਨਾ ਫਿਰ ਸ਼ਾਇਦ ਬਾਰਿਸ਼ਾਂ ਹੋਣਗੀਆਂ।
ਨਹੀਂ ਪਿਆ ਦੇਖ ਲੈ ਕਿ ਉੱਪਰ। ਹਾਂ
ਚਾਹੀਦਾ ਮੀਂਹ ਤਾਂ ਯਾਰ, ਕਿਆ ਕਰੀਏ ਹੁਣ, ਬਸ ਤਾਂ ਸਾਡੇ ਵੀ ਨਹੀਂ ਕੰਮ।
ਬਾਈ
ਯਾਰ ਉੱਥੇ ਚਰੀ ਗੱਗੇ ਚਰੀਆ ਗੱਲੇ ਬੀਜਿਆ ਹੋਇਆ।
ਦਰਖਤ ਲਾਓ ਬਾਈ।
ਦਰਖਤ ਥੋੜੀ ਲਾਤੇ ਹੁਣ, ਉਹ ਕਿੰਨੇ ਕੁ ਲਾਈ ਜਾਈਏ ਹੁਣ, ਕਿੱਥੇ ਲਾ ਦਈਏ, ਸਿਰ ਪਰ ਲਾ ਲਈ ਹੁਣ
ਹੁਣ ਕਿਹਾ ਕਿੱਥੇ ਲਾ ਦਈਏ ਦਰਖਤ, ਕੋਠੇ ਪਰ ਲਾ ਦਈਏ।
ਉਹ ਯਾਰ ਆਪ ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਸਭ ਨੂੰ ਕਹਿ ਰਿਹਾ।
ਸਭ ਨੂੰ। ਆਹੋ ਸਾਰੇ ਆਪਣੇ ਦਾ ਏਰੀਆ ਸਭ ਨੇ ਲਾਏ ਯਾਰ।
ਆਪਣੇ ਏਰੀਆ ਮਾ ਦਰਖਤ ਚੱਲ ਹੈਗਾ, ਪਰ ਹੁਣ ਹੋ ਹੋਰ ਪਾਸੇ ਵੀ ਸਭ ਪਾਸੇ ਲਾਉਂਗੇ ਤਾਂ ਹੀ ਗੱਲ ਬਾਣੀ ਅੱਜ,
ਹਾਂ, ਜਿੱਧਰ ਨਹੀਂ ਹੈਗਾ ਉੱਧਰ ਲਾਓ। ਹਾਂ
ਹੂੰ
ਠੀਕ ਹੈ ਨਾ? ਵਾਤਾਵਰਨ ਤਾਂ ਹੀ ਠੀਕ ਹੋਣਾ।
ਹਾਂ,
ਬਹੁਤ ਇਹੀ ਤੀ ਫੇਰੀ ਵੀ ਆਪਾਂ ਨੇ।
ਆਹੋ, ਐ ਤਾਂ ਬੰਦੇ ਦੇ ਹੱਥ 'ਚ ਸਾਰਾ ਕੁਝ।
ਹੁਣ ਤਾਂ ਠੀਕ ਹਾਂ,
ਬੰਦਾ ਹੀ ਬੰਦੇ ਦੇ ਹੱਥ ਮੇ ਹੀ ਸਾਰਾ ਕੁਝ, ਬੰਦੇ ਨੇ
ਵਿਗਾੜੇ ਬੰਦੇ ਨਹੀਂ ਆ,
ਹਾਂ
ਵਿਗਾੜਿਆ ਪਿਆ ਇਹ
ਬੰਦੇ ਨੇ ਜੰਗਲ ਵੱਢ ਕੇ ਵਿੱਚ ਖੇਤੀ ਕਰਿਆ।
ਕਰਿਆ।
ਹਾਂ
ਹੁਣ ਉਹਨਾਂ ਆਪਣੇ ਜੋਗੇ ਤਾਂ ਦਰਖਤ ਲਾਓ, ਜ਼ਿਆਦਾ ਨਹੀਂ ਜੇ ਹੋ ਆਪਣੇ ਬਹਿਣ ਜੋਗੇ, ਆਪਣੇ ਸਾਹ ਲੈਣ ਜੋਗੇ ਦਰਖਤ ਚਾਹੀਦੇ ਆ,
ਹੋਰ
ਹਾਂ
ਹੋਰ ਕੀ।
ਜ਼ਿਆਦਾ ਨਹੀਂ ਕਰਦਾ ਬੰਦਾ। ਜੇ ਇੱਕ ਬੰਦਾ ਦਸ ਬਾਰਾਂ ਵੀਹ, ਇੱਕ ਬੰਦਾ ਦਸ ਤੇ ਵੀਹ ਦਰਖਤ ਲਾਉਣੇ ਚਾਹੀਦੇ ਬੰਦੇ ਨੂੰ।
ਹਾਂ
ਬਿਲਕੁਲ। ਹਾਂਜੀ,
ਬਿਲਕੁਲ ਜੀ ਬਿਲਕੁਲ ਚਾਹੀਦੇ ਆ ਬਾਈ।
ਹੋ ਅੱਠ ਦਰਖਤ ਹੁੰਦੇ ਇੱਕ ਬੰਦੇ ਵਾਸਤੇ ਵਾਸਤੇ
ਆਇਆ ਮੋਟਰ ਪਤਾ
ਹਾਂ
ਇੱਕ ਬੰਦੇ ਵਾਸਤੇ
ਆ ਕੇ ਯਾਰ ਆ ਗਿਆ।
ਇੱਕ ਬੰਦੇ ਵਾਸਤੇ ਅੱਠ ਹੈ।
ਅੱਠ ਦਸ ਦਰਖਤ ਹੁੰਦੇ ਆ ਸਾਹ ਲੈਣੇ ਨੂੰ, ਵੀ ਆਕਸੀਜਨ ਪੂਰੀ ਕਰਦਾ ਜਿਹੜਾ।
ਹਾਂ ਹਾਂ
ਮੈਂ ਵੀ ਪੜ੍ਹਿਆ ਬਾਈ, ਇੰਨਾ ਗਿਆਨੀ ਮੈਂ ਵੀ ਨਹੀਂ ਹੈਗਾ
ਉੱਥੇ ਪਈ ਆ ਇੱਕ
ਨਾ ਨਾ ਚਾਹੀਦੇ ਆ ਦਰਖਤ ਤੇ ਯਾਰ ਉਹਦਾ।
ਵੀ ਤੇ ਪੜ੍ਹਿਆ ਮੈਂ ਵੀ ਬਈ ਇੱਕ ਬੰਦੇ ਨੂੰ ਘੱਟੋ ਘੱਟ ਵੀਹ ਲਾਉਣਾ ਚਾਹੀਦਾ,
ਮੋਟਰ 'ਚ ਪਈ ਆ, ਮੈਂ ਕਹਿੰਦਾ ਲਿਆਇਆ ਨਹੀਂ ਮੈਂ।
ਹਾਂ
ਜਿੱਥੇ ਮਰਜ਼ੀ ਲਾਓ ਭਾਈ, ਵੀਹ ਦਰਖਤ ਲਾਓ, ਜਾਂ ਘਰਾਂ ਲਾਓ, ਜਾਂ ਵਿਹੜੇ ਮਾ ਲਾਓ,
ਚਾਹੇ ਜੇ ਜਿਹਦੇ ਨਹੀਂ ਹੈਗਾ ਸਾਮਲਾਟ ਤੇ ਲਾਓ, ਕਿਤੇ ਨਦੀ ਪਰ ਲਾਓ, ਹੈ ਕਿ ਨਹੀਂ?
ਸ਼ਾਮ ਲਾਟ ਮਾ ਲਾਓ, ਕਿਤੇ ਵੀ ਲਾਓ ਦਰਖਤ ਆ। ਹਾਂ, ਉਹ ਕਿੰਨੀ ਜਗ੍ਹਾ ਘੇਂ ਦਰਖਤ ਨੇ ਯਾਰ, ਉਹ ਬੂਟਾ ਲੱਗਿਆ ਵਾ, ਅਸੀਂ ਸੇ ਦਊਗਾ ਬੰਦਾ।
ਹਾਂ ਹੋਰ
ਹੂੰ, ਹੋਰ ਹੋਰ
ਆਪਾਂ ਤਾਂ ਵੀਹ ਹੋਰ ਲਾ ਦੇਣੇ ਉੱਥੇ,
ਆਪਾਂ ਤਾਂ ਉੱਥੇ ਲਾਉਣੇ ਵੀ, ਮੈਂ ਆਪਣੀ ਮੋਟਰ ਪਰ ਲਾਉਣੇ ਆ ਜਾਂ
ਵੀਹ ਲਾ ਦੇਣੇ।
ਯਾਰ, ਅੱਜ ਉੱਥੇ ਕੋਈ ਬੈਠਾ ਨਹੀਂ ਤਾ ਆਪਣੇ ਹੈ।
ਬਰਸਾਤਾਂ ਬਰਸਾਤਾਂ 'ਚ ਆ। ਹੂੰ
ਮੈਂ ਦੁਪਹਿਰੇ ਜੇ ਲਾਈਟ ਗਈ ਹੈ, ਪਨੀਰ ਭਰਨ ਗਿਆ ਤਾ,
ਹੂੰ
ਹਾਂ
ਘੱਟੋ ਘੱਟ ਦਸ ਕੁੱਤੇ ਹੋਣੇ ਥੱਲੇ ਬੈਠੇ।
ਉਹੀ ਤਾਂ ਹੈ।
ਫਿਰ
ਇੱਕ ਉੱਥੇ ਖਾਲ ਵਾਲਾ, ਉਹ ਗਿੱਲੀ ਦੀ ਆਏ ਪਏ ਉਹ ਅੱਖਾਂ ਵਿੱਚ ਹੀ।
ਹਾਂ
ਮੈਂ ਵੀ ਚੱਲ ਦੱਬੇ ਦੱਬੇ ਵੈਰੀ ਆਪਣਾ ਜਿਹੜਾ ਕੰਮ ਤਾਂ ਕਰ ਲਿਆ, ਮੈਂ ਕੰਮ ਠਾਲ ਲਿਆ, ਬੰਦੇ ਕੇ ਭੱਜਣ।
ਰਾਤ ਮੈਂ ਉਰੇ ਬੈਠਾ ਬੈਠਾ ਰਿਹਾ ਖਾਲਾ ਟਾਈਮ ਇੱਥੇ ਉਰੇ ਸਾਲੀ ਇੱਧਰ ਤੇ ਕੁਛ ਰਾਤ ਨੂੰ ਉਹ ਹੈ, ਹਵਾ ਆਉਂਦੀ ਹੈ ਮਾੜੀ ਮਾੜੀ, ਠੰਡ ਹੋ ਜਾਂਦੀ ਰਾਤ ਨੂੰ।
ਹਾਂ ਹਵਾ, ਹਾਂ, ਰਾਤ ਨੂੰ ਠੰਡ ਹੋ ਜਾਂਦੀ ਹੈ। ਹੂੰ
ਮੌ ਝੁੰਗੀ ਦੇ ਬੈਠ ਮੰਜਾ ਪਿਆ ਉੱਥੇ ਬੈਠਾ ਰਿਹਾ।
ਝੁੰਗੀ ਜਦੋਂ ਬਣ ਗਈ ਤੂੰ ਤਾਂ ਮੱਛਰਦਾਨੀ ਜੇ ਆਲੇ ਦੁਆਲੇ ਮੱਛਰਦਾਨੀ ਲਾ ਦੇ,
ਹੈਂ
ਹਾਂ ਯਾਰ ਉੱਪਰ ਨੂੰ ਸੁੱਟਦੇ ਸਾਲੀ।
ਰਾਤ ਜਿੱਕਾ ਮਰਜ਼ੀ ਪਿਆ ਰਹੇ ਉੱਥੇ। ਹੋ ਹਾਂ,
ਉਹ ਉੱਪਰ ਸਿੱਟਦੇ ਘੁਮਾ ਕੇ ਮੱਛੀ ਵਾਲੇ ਵਾਂਗੂ।
ਨਾ ਨਾ ਉਹ ਯਾਰ ਉੱਪਰ ਤਾਂ ਛੰਨ ਪਾਉਣੀ ਪੈਣੀ ਆ।
ਹਾਂ
ਸਾਈਡ ਪਰ ਜਿਹੜੇ ਆ ਲਾਏ ਆਪਾਂ ਨੇ
ਹੂੰ
ਉਹ ਕਿਆ ਹੁੰਦੇ ਇਹ ਪੈਪ ਜੇ,
ਡੰਡੇ
ਹੂੰ
ਇਹਨਾਂ ਦੇ ਨਾਲ ਨਾਲ ਬੰਨ ਹੋਣੀ ਮੱਛਰਦਾਨੀ ਵੀ ਰਾਤ ਨੂੰ ਜੇ ਬਹਿਣਾ ਉੱਥੇ, ਫਿਰ ਚਾਹੇ ਪੈ ਜਾ ਉੱਥੇ,
ਹੂੰ
ਕਰਦੇ ਯਾਰ। ਹੁਣ ਦੇਖ,
ਨਾ ਕੋਈ ਹੜੰਬਾ ਨਾ ਪੱਖਾ, ਕੋਈ ਚੀਜ਼ ਦੀ ਲੋੜ ਨਹੀਂ ਹੈਗੀ।
ਹੂੰ।
ਅੱਜ ਅਸੀਂ ਸਾਢੇ ਦੇਖ ਸਾਢੇ ਪੰਜ ਵਜੇ ਗਏ ਆ ਉੱਥੇ, ਬੱਟਾਂ ਬੁੱਟਾਂ ਹੀ ਲਾਈਆਂ, ਇੱਕ ਖਾਲ ਜੀ ਫਿਰਤੀ ਆ ਹੈ।
ਨਾਲੇ ਭਾਈ ਤੁਹਾਨੂੰ ਇੱਕ ਬਾਈ ਨੇ ਸਤਿ ਸ੍ਰੀ ਅਕਾਲ ਕਹੀ ਸਾਰਿਆਂ ਨੂੰ, ਜਿੰਨੇ ਬਾਲਾਂ ਯੂਟਿਊਬਰ ਹੈ, ਪਿੰਡ ਬੂਰ ਮਾਜਰਾ।
ਸਤਿ ਸ੍ਰੀ ਅਕਾਲ ਬਾਈ, ਬੂਰ ਮਾਜਰੇ ਵਾਲਾ, ਸਤਿ ਸ੍ਰੀ ਅਕਾਲ ਬਾਈ, ਤੁਹਾਨੂੰ ਵੀ ਸਤਿ ਸ੍ਰੀ ਅਕਾਲ।
ਹਾਂ ਉਹ ਆਪਣੀ ਵੀਡੀਓ ਦੇਖਦਾ ਹੈ ਬਾਹਰ ਆ ਬਾਈ, ਕਹਿੰਦਾ ਆਉਣਾ ਵਾ ਮਿਲ ਕੇ ਜਾਣਾ ਯਾਰ ਤੁਹਾਨੂੰ।
ਅੱਛਾ,
ਮੈਂ ਕੋਈ ਨਾ ਦਰਵਾਜ਼ੇ ਖੁੱਲੇ ਬਾਈ ਤੇਰੇ ਲਈ,
ਜ਼ਰੂਰ ਜ਼ਰੂਰ ਆਇਓ।
ਆਹ
ਜਦ ਮਰਜੀ ਆ ਜਾ। ਠੀਕ ਨੀ ਗੱਲ?
ਹੂੰ ਹੂੰ
ਹੂੰ
ਹਾਂ ਚੜ੍ਹਦੀ ਪੱਟੀ ਚੜ੍ਹਦੀ ਪੱਟੀ ਕਿੰਨੀ ਘਰ ਆ ਉਹਨਾਂ ਦਾ।
ਇੱਕ ਮੋਟਰ ਦਾ ਕੰਮ ਵੀ ਸ਼ੁਰੂ ਕਰਨਾ, ਮੋਟਰ ਗਈ
ਕਹਿੰਦਾ ਕਿਤੇ ਜਾਂਦੇ ਆਉਂਦੇ ਕਹਿੰਦਾ ਮੇਰੀ ਪਿੰਡ ਵੀ ਦਿਖਾ ਦਿਓ ਫਿਰਮੀਆਂ ਫੁਰਮੀਆਂ ਵਾ, ਕਿਤੇ ਗਏ ਉਧਰ ਨੂੰ ਚੀਨੀ ਚੂਨੀ ਲੈਣ।
ਬੂਰ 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 ਮਾਜਰੇ ਨੂੰ
ਹਾਂ ਬੂਰ ਮਾਜਰਾ ਜਾਂਦੇ ਸੀ ਚੀਨੀ ਲੈਣ ਜਾਣਾ ਹੁਣ ਦੋ ਚਾਰ ਦਿਨ ਚ, ਫਿਰ ਬੂਰ ਮਾਜਰਾ ਵੀ ਦਿਖਾ ਦਾਂਗੇ।
ਆ ਤਾਂ ਹੈਗਾ। ਹੂੰ
ਬੁਲਾਵਾ ਆਊਗਾ, ਜਾਊਂਗਾ ਫਿਰ।
ਅੱਜ ਇੱਧਰ ਮੁੰਡਾ ਆ ਗਿਆ ਉੱਧਰ ਤੇ, ਠੀਕ ਨੀ? ਬੂਰ ਮਾਜਰਾ ਦਿਖਾ ਦਾਂਗੇ ਭਾਈ।
ਬਲਾਬਾ ਤਾਂ ਹੁਣ ਬਲਾਬਾ ਤਾਂ ਹੁਣ ਮਿਲਦਾ ਹੀ ਆਉਣਾ।
ਹੋਰ ਕਿਆ। ਹੁਣ ਅਸੀਂ ਡੀਕਦੇ ਚੀਨੀ ਵੀ ਕਦ ਸੁਨੇਹਾ ਆਉਂਦਾ ਸਾਨੂੰ, ਆਣੇ ਵਾਲਾ ਹੀ ਆ ਹੁਣ ਤੁਹਾਨੂੰ ਤੇ ਪਹਿਲਾਂ ਪਹਿਲਾਂ।
ਹਾਂ ਆ ਜਾਣਾ।
ਹਾਂ ਮਹਾਰਾਜ ਕਿੱਦਾਂ ਚੱਲ ਵੀ ਭਾਈ ਲਾਈਨ?
ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ
ਲਾਈਨ ਤਾਂ ਚੱਲ ਵੀ।
ਹਾਂ ਠੀਕ ਹੈ,
ਹਾਂ, ਪਾਣੀ ਵਾਲਾ ਨਹੀਂ ਜਗਾੜ ਲੋਟ ਆਇਆ, ਪਾਣੀ ਵਾਲਾ ਦੇਖਦੇ ਹੁਣ।
ਹਾਂ,
ਉਹਦੇ ਬਾਅਦ ਹੋਰ ਬਤਾ ਦੋ
ਪਾਤਾ ਪੰਜ ਫੁੱਟ ਹੋਰ।
ਦੂਆ ਲਾ ਦੇਣਾ ਉਹਦੇ।
ਨਾ
ਫੇਰ ਚੜਦਾ ਹੈ।
ਹਾਂ,
ਪਾਣੀ ਪਾਣੀ ਨਿਕਲਦਾ ਬਾਹਰ, ਉਹ ਉੱਚਾ ਹੋਣਾ ਯਾਰ,
ਹਾਂ,
ਫੇਰ ਹੁਣ ਉਹਦੀ ਹੁਣ ਇੱਕ ਤੁਹਾਨੂੰ ਹੋਰ ਦੱਸ ਦਿੰਦਾ, ਫਿਰ ਫੇਰ ਉਹਨੂੰ ਟਿੱਡਾ ਲਾ ਦੋ, ਥੋਲੇ ਨੂੰ
ਤਾਂ ਮੋਟਰ ਤੋਂ ਉੱਚਾ ਜਾਣਾ ਉਹ।
ਟਿੱਡਾ ਹੀ ਲੱਗਣਾ ਥੱਲੇ ਜਿਹੜੇ ਪੈਪਰ, ਟਿੱਡਾ ਲਾ ਦੇਣਾ।
ਟੇਡਾ ਹੀ ਲਾਉਣਾ,
ਟਿੱਡਾ ਲਾ ਦੋ, ਲਾ ਦੋ
ਟੇਡਾ ਲਾਉਂਗੇ
ਟਿੱਡਾ ਦੋ
ਤਿੰਨ ਫੁੱਟ, ਤਿੰਨ ਚਾਰ ਫੁੱਟ ਪਰ ਲਾ ਦੋ।
ਨਾ ਉਹ ਮਿਲ ਜੂਗਾ ਉਹਦਾ ਦੋ ਇੰਚ ਹੋਣਾ।
ਹਾਂ ਹਾਂ ਮਿਲ ਜੂਗਾ।
ਬਸ ਠੀਕ ਆ, ਉਹੀ ਲੈ ਕੇ ਲਾ ਦੇ ਤੂੰ ਕੱਲ ਨੂੰ।
ਉਹਦੇ ਪਰ ਲਾ ਲਿਆ ਕੇ ਉਹਦੇ ਪਰ ਕਰ ਦੋ, ਪਲਾਸਕਟ ਦਾ ਵੀ ਆਉਂਦਾ ਇੱਕ ਟਿੱਡਾ ਜਿਹਾ, ਇਹ ਪਲਾਸਕਟ ਦਾ ਉਹ ਮਿਲ ਗਿਆ, ਪਲਾਸਕਟ ਦਾ ਲੈ ਲਿਓ।
ਆਪ ਹਾਂ,
ਨਾ ਉਹਨੂੰ ਚੂੜੀਆਂ ਦੀ ਲੋੜ ਹੈਗੀ, ਚੂੜੀ ਕਢਾਉਣੇ ਦੀ
ਕਾਹਨੂੰ
ਦੇਖ ਲੂੰਗਾ ਜਿੱਕਣਾ ਮਿਲਿਆ।
ਪੈਪ ਨੂੰ। ਉਹ ਚੂੜੀਆਂ ਕਿੱਕਣਾ ਚੜਦਾ ਉਹ ਟਿੱਡਾ ਜਿਹਾ।
ਨਾ ਹਵਾ ਨਿਕਲਦੀ ਦੇਖੀ ਹੁਣ, ਹਵਾ ਚੱਕ ਰਹੀ ਦਾ,
ਚੂੜੀਆਂ ਚੜੂਗੀਆਂ ਹੀ,
ਬਾਈ ਜਾਂ ਮੋਟਰ ਚੱਲਦੀ ਆ, ਅੰਬ ਤੱਕ ਉੱਪਰ ਨੂੰ ਜਾਂਦਾ ਪਾਣੀ।
ਹਵਾ ਨਿਕਲਦੀ ਪੂਰੀ। ਹਾਂ,
ਅੰਬ ਦੇ ਉੱਪਰ ਨੂੰ ਜਿੰਨਾ ਉੱਚੀ ਅੰਬ।
ਇੱਕ ਵਾਰ ਜਾਂਦਾ ਫਿਰ ਸੈੱਟ ਹੋ ਜਾਂਦਾ,
ਹਾਂ ਹਾਂ,
ਹਾਂ,
ਉਹ ਤਾਂ ਹੋਣਾ ਹੀ ਯਾਰ ਫਿਰ।
ਉਹ ਤਾਂ ਫੇਰ ਹਵਾ ਨਿਕਲਣੀ ਹੈ ਇੱਕ ਵਾਰੀ।
ਇੱਕ ਵਾਰੀ।
ਫੇਰ ਪਾਣੀ ਉੱਥੇ
ਹਾਂ
ਉਹਦਾ ਕਿੰਨਾ ਕੁ ਨਿਕਲਦਾ ਯਾਰ ਪਾਣੀ, ਇੱਕ ਵਾਰ ਦਾ ਪਾਣੀ ਨਿਕਲ ਨਿਕਲਣਾ ਪੂਰਾ ਪੂਰਾ ਪਾਣੀ ਉੱਥੇ ਪਾਣੀ ਆ ਗਿਆ ਤੇਰੇ, ਫੇਰ
ਨਿਕਲਣ ਲੱਗ ਜਾਂਦਾ ਪਾਣੀ ਦਾ ਬਹੁਤ। ਹਾਂ,
ਉਹ ਟਿੱਡਾ ਟਿੱਡਾ ਲਾ ਦੋ ਯਾਰ, ਕੁਛ ਨਹੀਂ ਫਰਕ ਪੈਂਦਾ।
ਠੀਕ ਹੋਣਾ ਨਾ।
ਮੇਰੇ ਕਹੇ ਕਹਿਣ ਦਾ ਮਤਲਬ ਆ, ਜਾਂ ਮੋਟਰ ਚ ਜਦ ਆਪਾਂ ਦੱਬਤੀ ਇੱਧਰ ਹਵਾ ਜਿਹੜੀ ਹਵਾ, ਉਹ ਮੈਂ ਕਹਿੰਦਾ ਉੱਪਰ ਨੂੰ ਘੱਟੋ ਘੱਟ ਵੀਹ ਫੁੱਟ ਜਾਂਦੀ ਹੈ ਪਾਈਪ ਨੂੰ ਛੱਡ ਕੇ ਉੱਪਰ ਨੂੰ।
ਹੂੰ ਹੂੰ
ਜਦ ਮੈਂ ਤੁਹਾਨੂੰ ਕਿਹਾ ਤਾ ਵੀ ਜਿਹੜੀ ਟਿੱਕੀ ਲਾਉਣੀ ਹੈ,
ਕਿੰਨੀ ਹਵਾ ਫਿਰ,
ਉਹ ਹਵਾ ਅਸੀਂ ਵਿੱਚੇ ਗੋਲ ਕਰ ਰਹੇ ਤੇ।
ਹਾਂ
ਕਿੰਨੀ ਹਵਾ ਫਿਰ?
ਉਹ ਮੇਰੀ ਗੱਲ ਤਾਂ ਸੁਣ ਲੈ ਹੁਣ।
ਹਾਂ
ਹਾਂ,
ਜਦ ਮੈਂ ਕਹਿੰਦਾ ਤਾ ਵੀ ਦੋ ਇੰਚੀ ਪੈਪ ਲਾਇਓ, ਦੋ ਦਾ ਟਿੱਡਾ ਹੁੰਦਾ ਬੜਾ, ਉਹ ਢੋਲਕੀ ਟਿੱਡੇ ਬੜੀ ਬੜੀ ਆਉਂਦੀ ਆ, ਉਹ ਉਹ ਲਾ ਦੇਣੀ ਸੀ ਪੰਜ ਫੁੱਟ ਦੇ ਪੈਪ ਨੂੰ,
ਹਾਂ ਹਾਂ ਹਾਂ, ਬਸ ਉਹ
ਉਹ ਜਦੋਂ ਮੈਂ ਤੁਹਾਨੂੰ ਪਾਣੀ ਦਾ ਨਿਕਲਣੀ ਮਾੜਾ ਜਿਹਾ, ਜਾਂ
ਚਾਹੇ ਲੋਹੇ ਦੇ ਲਿਆਉਂਦੇ ਪੈਪ ਉਹਨੂੰ।
ਉਹ ਕਹਿੰਦੇ ਬਹੁਤ ਨਿਕਲਦਾ,
ਇੱਕ ਵਾਰ ਇੱਕ ਵਾਰ ਹਵਾ ਜੇ ਪਾਣੀ ਉਹ ਨਿਕਲਦਾ ਨਾਲ ਦੀ ਨਾਲ ਵੀ ਰੁਕਦਾ ਨਹੀਂ ਹੈਗਾ, ਨਿਕਲੀ
ਰੁਕਦਾ ਨਹੀਂ ਹੈਗਾ,
ਰੁਕਣਾ ਨਹੀਂ ਉਹਨੇ,
ਜਾਂਦਾ,
ਫੇਰ ਲੱਗਣਾ ਟਿੱਡਾ।
ਰੁਕਣਾ ਨਹੀਂ ਹੈਗਾ ਉਹਨੇ,
ਉਹ ਡਾਇਰੈਕਟ ਆ ਨਾ ਲਾਈਨ, ਤਾਂ ਨਹੀਂ ਰੁਕਣਾ।
ਨਿਕਲੀ ਜਾਂ ਫਿਰ ਤਾਂ ਲੱਗਣਾ
ਟਿੱਡਾ ਲਾਉਣਾ ਪੈਣਾ।
ਹਵਾ ਤਾਂ ਬਹੁਤ ਨਿਕਲਦੀ ਆ, ਫਰਾਟਾ ਚਾਹੀਦਾ ਚਾ ਤੁਹਾਨੂੰ ਦਿਖਾਉਣਾ ਤਾਂ ਅੱਜ ਹੈ ਦੁਪਹਿਰੇ ਤਾਂ ਆਉਣਾ ਤਾਂ ਕਿਸੇ ਨੇ
ਹਵਾ ਤਾਂ ਕਹੀ ਜਾਂਦੇ ਲੋੜ ਨਹੀਂ, ਲੋੜ ਨਹੀਂ, ਹਵਾ ਫਰਾਟੇ ਮਾਰਦੀ ਹੈ। ਹਾਂ
ਕੱਲ੍ਹ ਨੂੰ ਸਹੀ ਉੱਥੇ।
ਜਿਹੜੀ ਵਿੱਚ। ਹਾਂ,
ਹਾਂ ਚਾਹੀਦਾ ਹੈ, ਜ਼ਰੂਰੀ ਹੈ।
ਹੁਣ ਟਿੱਡਾ ਐ ਦੇਖ ਲਈ ਵੀ।
ਉਹ ਤਾਂ ਮਿਲ ਜਾਣਾ ਉਹਦਾ, ਉਹ ਜਿੱਕਣਾ ਹੇਠਾਂ ਚੂੜੀ ਵਾਲਾ ਉੱਪਰ ਸਾਫ ਵਾਲਾ ਕਸਿਆ ਉੱਕਣਾ ਮਿਲ ਜਾਣਾ ਉਹ।
ਅੱਛਾ ਹਾਂ, ਅੱਛਾ, ਨਹੀਂ ਟਿੱਡਾ ਪਿਆ ਮੇਰੇ ਕੋਲ, ਉਹ ਲਿਆਈ ਸਾਕਟ ਉਹਦੀ ਦੋ ਬਾਈਕ ਜੀ ਕਿਆ ਹੁੰਦੀ ਆ।
ਹੂੰ
ਤੁਸੀਂ ਬਣਾ ਕੇ ਲਿਆਓ ਜੁਗਾੜ ਉੱਥੇ ਨਹੀਂ ਪੈਪ ਥਾਈ ਦਾ, ਉੱਥੇ ਹੀ ਬਣਾ ਲਿਓ ਦੁਕਾਨ 'ਚ।
ਹਾਂ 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 ਹਾਂ
ਜਾਂ ਦੁਕਾਨ 'ਚ ਜਾਣਾ ਤੁਸੀਂ, ਉਹ ਪੈਪ ਦੋ ਦਾ ਲੱਗਿਆ ਹੋਇਆ
ਹਾਂ
ਹੂੰ
ਕਹ ਦੋ ਦੇ ਪੈਪ ਪਰ ਛਾਕ ਲਾ ਕੇ ਚੜਦਾ ਕਰਦੀ ਇਹਨੂੰ, ਬਸ ਉੱਪਰ ਚੂੜੀ ਪਵਾ ਲਿਓ ਉਹਨੂੰ, ਸੈੱਟ ਕਰਾ ਲਿਓ, ਚਾਹੇ ਲੋਹੇ ਦਾ ਪਾ ਲਿਓ, ਸਮਝਿਆ ਗੱਲ?
ਹਾਂ ਹਾਂ, ਫਿਰ ਤਾਂ ਜੇ ਦੌਣੇ ਰੱਖ ਲਈ ਉਹਨੂੰ
ਡਾਊਨ ਰੱਖ ਲੈ, ਪੰਜ ਫੁੱਟ ਬਹੁਤ ਆ ਫਿਰ ਤਾਂ, ਉਹ ਤਾਂ ਹਵਾ ਲੈਣੀ ਉਹਨੇ ਯਾਰ।
ਆ ਟਿੱਡੇ ਨੇ। ਹਾਂ,
ਸਾਡੇ ਜਿਹੜਾ ਦੇਖਿਆ ਪੈਪ ਆਇਆ ਵਾ, ਹਾਂ, ਉਹ ਵੀ ਪਾਣੀ ਨਿਕਲਦਾ ਉੱਥੇ ਵਿੱਚ,
ਤੂੰ ਵੀ
ਆਹੋ ਫਿਰ ਬਹੁ ਵੀ ਬਹੁਤ ਉੱਚਾ ਹੈ
ਉਹ ਵੀ ਉੱਚਾ ਹੀ ਉਹ ਮਾਰਦਾ ਬਾਈ, ਹਵਾ ਨਿਕਲਦੀ, ਹਵਾ ਫਿਰ ਹਵਾ ਪੈਂਦੀ ਉਹ ਆ,
ਉੱਕਣਾ ਹੀ ਮਾਰਿਆ ਨਾ ਫਰਾਟੇ ਜਾਂ ਚੱਲਦੀ ਆ। ਕੋਈ ਕੁਛ ਕਹੀ ਜਾਵੇ, ਹਵਾ ਹੈਗੀ ਆ ਬਾਈ।
ਹਵਾ ਦਾ ਹੈ ਯਾਰ, ਹਵਾ ਜੇ ਹੁਣ ਮੇਰੀ ਗੱਲ ਸੁਣ ਲੈ, ਜੇ ਹਵਾ ਨਾ ਨਿਕਲੇ ਫਿਰ ਪੈਪ ਫੁੱਟਣੀ ਹੈ।
ਅੱਧਾ ਪੌਣਾ ਘੰਟਾ ਚਲਾ ਲਈ ਅਸੀਂ ਮੋਟਰ ਲਾਈਨ। ਠੀਕ ਹੈ।
ਅੱਧਾ ਪੌਣਾ ਪਾਣੀ ਨਿਕਲਦਾ ਰਿਹਾ ਪੈਪ ਚੋਂ।
ਤੈਨੂੰ ਮੈਂ ਤੈਨੂੰ ਦੱਸਦਾ ਗੱਲ, ਇਹ ਜਿਹੜੇ ਪੈਪਾਂ ਪੱਥਰ ਦੇ ਹੁੰਦੇ ਤੇ ਨਾ ਪਹਿਲਾਂ, ਪੱਥਰ ਦੇ ਪੈਪਾਂ ਨੂੰ ਰੱਖੇ ਹੁੰਦੇ ਤੇ ਦੋ ਦੋ ਢਾਈ ਢਾਈ ਕਿੱਲਿਆਂ ਪਰ, ਜੇ ਦਸ ਕਿੱਲਿਆਂ ਦੀ ਲਾਈਨ ਹੈ,
ਹਾਂ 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 ਹਾਂ
ਹੂੰ।
ਜੇ ਆਪਣਾ ਛੇ ਇੰਚੀ ਪੈਪ ਦੱਬਿਆ ਹੋਇਆ ਨਾ, ਅੱਠ ਇੰਚੀ ਦੱਬਿਆ ਪਿਆ ਤਾਂ ਛੇ ਇੰਚੀ ਉਹ ਹਵਾ ਰੱਖਿਆ ਹੁੰਦਾ ਉਹਦੇ ਪਰ ਨਿਕਲਣੇ ਨੂੰ।
ਹਾਂ
ਹੂੰ ਉਨਾ ਹੀ ਮੋਟਾ
ਉੱਪਰ ਲਾਉਂਦੇ ਤੇ ਸੀਮੈਂਟ ਉਹਦੀਆਂ ਨੂੰ ਕੱਢ ਦਿੰਦੇ ਤੇ ਗਲੀਆਂ ਵੀ ਵਿੱਚ ਕੁਛ ਮਾਸ ਮੂਸ ਗਿਰਨੇ ਤੇ।
ਹੂੰ ਹਾਂ
ਤਾਂ ਪੈਪ ਵੀ ਛੋਟਾ ਨਾ, ਪ੍ਰੈਸ਼ਰ ਬਣਾ ਲੈਂਦਾ ਉਹ। ਜੇ ਪੈਪ ਤੇਰਾ ਪੂਰਾ ਬੜਾ ਹੁੰਦਾ ਨਾ, ਉਹ ਪੈਪ ਬੜਾ ਪੈਪ ਹੁੰਦਾ, ਫੇਰ ਨਹੀਂ ਪਾਣੀ ਆਉਣਾ ਦਾ।
ਹਾਂ, ਜੇ ਹੁਣ ਬੜਾ ਪੈਪ ਆ ਉਹਦੇ ਮੈਂ ਪਾਣੀ ਉਹਨੇ ਪਿੱਛੇ ਘੁੰਮ ਜਾਣਾ।
ਪ੍ਰੈਸ਼ਰ ਨਹੀਂ ਬਣਨਾ ਫਿਰ।
ਹਾਂ, ਉਹ ਹਵਾ ਹੀ ਚੱਕੀ ਲੈ ਜਾਂਦੀ ਉਹਨੂੰ ਉੱਪਰ,
ਹਾਂ, ਫਿਰ ਹਵਾ ਕੱਲੀ ਹਵਾ ਬਾਹਰ ਹੋਣੀ ਤੀ ਕੱਲੀ ਹੁਣ।
ਹਾਂ
ਹਾਂ
ਨਹੀਂ ਉਹਦੇ ਵਿੱਚੇ ਘੁੰਮੀ ਜਾਣਾ ਪਾਣੀ ਦਾ ਐ ਬੜੇ ਪੈਪ 'ਚ।
ਹਾਂ, ਜਿੱਡਾ ਪੈਪ ਹੇਠਾਂ ਦਬਾਇਆ ਤਾਂ ਜੋ ਉੱਡਾ ਹੀ ਪੈਪ ਲਾ ਲੈਂਦੇ ਤੁਸੀਂ, ਫੇਰ ਨਹੀਂ ਆਉਣਾ ਦਾ।
ਇਹਦਾ ਫਰਕ ਬਹੁਤ ਪੈਂਦਾ। ਲੋਕ ਦਸ ਦਸ ਇੰਚੀ ਪੈਪ ਦਬਾਉਂਦੇ ਪੱਥਰ ਦੇ ਤਾਂ।
ਪੱਥਰ ਦੇ ਤਾਂ ਦਸ ਇੰਚੀ ਆ।
ਹਾਂ,
ਉਹ ਤਾਂ ਹੀ ਉਹ ਪੈਪ ਛੋਟਾ ਹੈ, ਹਵਾ ਤੇਜ਼ ਆ, ਉਹ ਪਾਣੀ ਮਾਰਦੀ ਆ, ਪਾਣੀ ਵੱਜ ਗਿਆ, ਸੂਟਾ ਭਰ ਲੈਂਦਾ ਪਾਣੀ, ਫਿਰ ਉੱਪਰ
ਪ੍ਰੈਸ਼ਰ ਪੂਰਾ ਤਾਂ।
ਉਹ ਸੂਟਾ ਭਰਿਆ ਪਿਆ, ਉਹਨੇ ਪਾਣੀ ਉੱਪਰ ਨੂੰ ਕੱਢਣਾ ਹੈ।
ਨਿਕਲ ਜਾਂਦਾ,
ਹਾਂ
ਨਿਕਲ ਜਾਂਦਾ ਫਿਰ ਉਹ।
ਇਹਦਾ ਇਹਦਾ ਜਿਹੜਾ ਹੁਣ ਬੜਾ ਪੈਪ ਬਣਾਇਆ ਲੱਗਿਆ, ਉਹਨੇ ਵਿੱਚੇ ਕੋਥਲ ਕੋਥਲ ਹੋ ਜਾਣਾ।
ਬੜੇ ਪੈਪ ਨੂੰ ਇੰਨਾ ਸੂਟਾ ਮਿਲਣਾ ਨਹੀਂ ਤਾਂ ਫਿਰ ਉਹਨੂੰ
ਹਾਂ
ਹਾਂ, ਆਹ ਫਰਕ ਪੈਂਦਾ ਇਹਨਾਂ ਦਾ,
ਛੋਟੇ ਸੂਟਾ ਮਿਲਦਾ।
ਆਹੋ, ਚਲੋ ਦੇਖਦੇ ਹਾਂ।
ਹੋਰ ਕੁਝ ਨਹੀਂ ਹੈਗਾ।
ਚਲੋ ਲਾਈਨ ਚੱਲ ਪਈ।
ਉਹਨੂੰ ਅੱਗ ਲਾ ਦੋ ਨਾਲੇ ਅੱਜ, ਜਿਹੜੇ ਉੱਥੇ ਸਾਰਾ ਰੱਖਿਆ ਵਾ ਸੰਡ ਇਕੱਠਾ ਕਰਕੇ ਸਾਰੇ ਹੀ ਬਾਲਣ ਬੁੱਲਣ ਜਾ,
ਕਿਹਨੂੰ ਉਹਦਾ ਹੈਂ
ਤੂੰ ਤਾਂ ਉਰਲੀ ਸਾਈਡ ਤਾਂ ਤੂੰ ਤਾਂ ਬਾਕੀ ਨੂੰ ਤਾਂ ਲਾਤੀ ਅੱਗ।
ਉਹਨੂੰ ਵੀ ਲਾ ਦੋ ਵਿੱਚੇ, ਜਿਹੜਾ ਹੱਡ ਮੋਟੇ ਜਿਹੇ ਰਹਿ ਗਏ ਚੱਕ ਲਿਆਓ।
ਉਹ ਆ ਬਾਈ ਉੱਤੇ ਜਿਹੜੀ ਉਹ ਨਹੀਂ ਹੁੰਦੀ ਆਪਣੇ, ਕਿਆ ਕਿਹੜੀ ਬੂਟੀ ਕਹਿੰਦੇ ਉਹਨੂੰ, ਲਾਤੀ
ਉਹਨੂੰ ਤਾਂ ਲਾਇਆ ਆ ਗੱਲ।
ਉਹ ਤਾਂ ਫੂਕ ਤੇ ਸਾਰੇ ਇਹਨਾਂ ਨੇ ਸਾਫ਼ ਕਰਾ।
ਉਹਨੂੰ ਜਿੰਨਾ ਮਰਜ਼ੀ ਵਾਹ ਲਾ ਉਹਨੂੰ, ਪਾਣੀ ਇੱਕ ਪਾਣੀ ਲੱਗ ਫੇਰ ਵਾਲੀ ਕਿੱਥੇ ਤੇਰੀ ਹੋ ਜਾਂਦੀ, ਜਿਹੜੀ ਨਦੀਆਂ 'ਚ ਹੁੰਦੀ ਆ, ਘੜਿਆਲੀ ਜੀ ਬਘਿਆੜੀ
ਉਹ ਆਹੋ, ਉਹੀ ਆ ਸਾਲੀ ਬਘਿਆੜੀ, ਬਘਿਆੜੀ ਕੰਡਿਆਂ ਜਿਹੀ ਵਾਲੀ।
ਉਹ ਆ
ਅੱਜ ਹੈਗੇ ਵਾਲੇ।
ਹੈ
ਲੈ ਇਹਦੇ ਚ ਫਾਲੇ ਆ ਉਹ ਵੀ
ਇਹ ਜਿਹੀ ਆ।
ਤੈਨੂੰ ਉਹ ਕਰਾ, ਤੈਨੂੰ ਉਹ ਦਿਖਾ ਕੇ ਲਿਆਵਾਂ ਮੱਕੀ,
ਵਧੀਆ ਸੌਦਾ। ਕਿਆ ਮੱਕੀ ਮੱਕੀ ਮੈਂ ਜਾਣਾ ਮਰਦੇ ਮੈਂ ਕੱਢਿਆ ਮੈਂ
ਮਸਾ ਕੱਢਿਆ ਮੱਕੀ ਦਿਖਾ ਕੇ ਲਿਆਵਾਂ ਤੈਨੂੰ, ਨਾਲੇ ਦੇਖ ਵੀ
ਨਾਲੇ ਫੱਟਾ ਚੱਕ ਕੇ ਲਿਆਉਣਾ ਯਾਰ।
ਫੱਟਾ ਵੀ ਚੱਕ ਲਿਆਉਣੇ ਆ।
ਆਹੋ,
ਫੱਟਾ ਜਿਹਾ ਚੱਕਣਾ ਕੰਮ ਉੱਥੇ ਰੱਖਣਾ ਪੈਣਾ।
ਮੱਕੀ ਦੇਖ ਤੂੰ, ਮੱਕੀ ਦਾ ਮੈਨੂੰ ਹਿਸਾਬ ਦੇ ਵੀ ਉਹ ਅੱਛ ਹਿਸਾਬ ਦੱਸ ਵੀ ਕਿੰਨੇ ਕੁਆਂਟਲ ਮੱਕੀ ਆ ਉਹ।
ਨਾ ਨਾ ਉਹਦਾ ਦੇਖ ਕੇ ਲੱਦਣੀ ਉਹਨਾਂ ਨੇ। ਹਾਂ, ਮੱਕੀ ਤੇਰੀ ਮੈਂ ਤਾਂ ਦੇਖ ਰਿਹਾ ਵੀ ਇਹ ਨੱਬੇ ਅੱਸੀ ਨੱਬੇ
ਇੱਕ ਉੱਥੇ ਜਾ
ਲੈ
ਇੱਥੇ ਹੈ।
ਉੱਥੇ ਉੱਥੇ ਜਾ ਕੇ ਦੇਖੀ,
ਬੈਠਾ ਹੀ।
ਹਾਂ ਹਾਂ, ਅੱਸੀ ਨੱਬੇ
ਉੱਥੇ ਕੱਖ ਵੱਢਦਾ ਨਹੀਂ ਪਤਾ ਨਾ।
ਹਾਂ
ਅੱਸੀ ਨੱਬੇ।
ਇੱਕ ਵਾਰ ਇੱਕ ਵਾਰ ਜਾ ਕੇ ਦੇਖੀ ਹਨਾ, ਪਾਣੀ ਪੂਣੀ ਲਾਇਆ ਵਾ, ਮੱਕੀ ਬੜੀ ਹੋ ਗਈ ਅਸੀਂ ਵੀ ਕਿੰਨੇ ਕੁਆਂਟਲ, ਉਹ ਹਿਸਾਬ ਨਾਲ ਆਪਾਂ ਬਾਈ ਕਹੀ ਵੀ ਇੰਨੇ ਕੁਆਂਟਲ ਆ ਭਾਈ।
ਹਾਂ ਠੀਕ ਆ
ਆਹੋ, ਪੰਜ ਚਾਰ ਕੁਇੰਟਲ ਇੱਧਰ ਉੱਧਰ।
ਆਹੋ, ਉਹਨੂੰ ਪੱਕਾ ਐਸਟੀਮੇਟ ਹੋ ਜਾਊਗਾ।
ਗੱਲ ਬਣ ਜਾਵੇ।
ਹੂੰ
ਆਹੋ,
ਚੱਲ ਚੱਲੀ ਫਿਰ ਤੂੰ, ਮੈਂ ਸੱਚਾ ਫਿਰ ਘਰ ਨੂੰ ਮੈਂ ਕੋ ਕਰਨਾ ਕਰਿਆ, ਪਾਣੀ ਪਿਲਾਇਆ,
ਹੋਰ ਕਿਆ, ਫੇਰ ਚੱਲਦੇ ਆ। ਠੰਡਾ ਹੋ ਜੂ ਹੋਰ,
ਜੇ ਠੰਡਾ ਕਰ ਲਾ ਚੱਲ, ਉਹ ਕਰ ਲਾ ਚਾਹੇ ਨਹੀਂ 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 ਕਰ ਲਾ ਮੈਂ ਭਾਵੇਂ ਚਾਹੇ
ਹੋਰ ਕਿਆ, ਠੰਡਾ ਹੋ ਜੂਗਾ। ਹੁਣ ਹਵਾ ਚੱਲੀ ਆ, ਸਵੇਰ ਦੀ ਹਵਾ ਨਹੀਂ ਚੱਲੀ ਜਾਂਦੀ ਨਾ। ਇਹ ਟਾਈਮ ਅੱਡ ਭੱਜਦਾ ਫਿਰ ਆਪਣਾ ਦੁਪਹਿਰੇ ਨੂੰ ਨਹੀਂ, ਦੁਪਹਿਰੇ ਨੂੰ ਤਾਂ ਕਹਿੰਦਾ ਗਿਰ ਜਾ ਫਰਸ਼ ਪਰੇ।
ਠੰਡਾ ਤਾਂ ਰਾਤ ਨੂੰ ਆਉਣਾ। ਅੱਛਾ
ਹਾਂ ਹਾਂ, ਫਰਸ਼ ਹੁੰਦਾ ਠੰਡਾ, ਮਾਰਾ ਸੜ ਕੇ ਸਰਾਣਾ ਥੱਲੇ
ਏਸੀ ਲੱਗਿਆ ਵਾ ਨਾ, ਫਿਰ ਠੰਡਾ ਹੁੰਦਾ ਨਾ।
ਬਸ ਜਿੱਕਣਾ ਆਪਣੇ ਕੰਮ ਆ, ਆਪਾਂ ਨੂੰ ਪੈਣਾ ਧਰਤੀ ਪਰ ਚਾਹੀਦਾ ਹੈ ਟੂਈ।
ਪੈ ਜਾਂਦਾ ਆਰਾਮ ਨਾਲ। ਉਹ ਧਰਤੀ 'ਤੇ ਸਰੀਰ ਬਾਈ ਸਿੱਧਾ ਰਹਿੰਦਾ
ਹੂੰ।
ਹਾਂ
ਗੱਜ ਵਰਗਾ, ਧਰਤੀ 'ਤੇ ਪੈਣੇ ਦਾ ਯਾਰ। ਨੀਂਦ ਦੇਖੀ ਕਿੰਨੀ ਆਉਣੀ ਹੈ,
ਆਹ ਧਾਨ ਲਾਉਂਦੇ ਜਿਹੜੇ ਬੰਦੇ, ਇਹ ਦੇਖੀ ਥੱਲੇ ਪੈਂਦੇ ਆ, ਟਕ ਟਕ ਟੂਈ ਬੋਲਦੀ ਕਹਿੰਦਾ ਰਾਤ ਨੂੰ ਸਾਡੀ।
ਬੋਲਣੀ ਉਹ ਵਾਲੀ ਇਹਦੇ ਬਿੰਗ ਪਾਲ ਰਹਿਣੇ ਢੂਈ 'ਚ ਜਾਂ ਸਿੱਧੇ ਪਏ ਐ।
ਹਾਂ ਹਾਂ ਹਾਂ,
ਜ਼ੀਰੋ ਲੈਵਲ ਕੱਢਿਆ ਪਾਉਂਦਾ ਫਰਸ਼ ਦਾ,
ਲੇਜ਼ਰ ਵਾਲੇ ਨੂੰ ਹਰੇਕ ਪਾਸੇ ਜ਼ੀਰੋ ਲੈਵਲ ਦਿਖਦਾ।
ਜ਼ੀਰੋ ਲੈਵਲ ਕੱਢਿਆ ਪਾਉਂਦਾ ਯਾਰ ਫਰਸ਼ ਦਾ। ਅਗਲੇ ਢਾਲ ਵੀ ਕਿੱਥੇ ਨੂੰ ਮਾੜੀ ਮੋਟੀ ਢਾਲ ਹੁੰਦੀ ਇੰਚ ਦੀ।
ਹਾਂ, ਜਿੱਧਰ ਫਸਦੀ ਆ ਬਸ।
ਹਾਂ,
ਲੋ ਜੀ, ਆਹ ਖੜੀ ਆ ਭਾਈ ਮੱਕੀ।
ਮਕਾਈ
ਮਕਈ ਹੈ ਕਿ ਮੱਕੀ?
ਮਗਾਈ ਮੱਕੀ ਮੱਕੀ।
ਮੱਕੀ ਮੱਕੀ ਬਿਨਾਂ ਛੱਲੀ ਦੇ, ਬਿਨਾਂ ਛੱਲੀ ਦੇ।
ਮਕਾਈ ਮੱਕੀ ਇਹ ਟਾਂਡੇ ਵਾਲੀ ਭਾਈ ਹੈ।
ਹਾਂ ਟਾਂਡੀ ਹੈ ਇਹ।
ਹਾਂ
ਇਹ ਹੈਗਾ ਇਹ
ਇਹ ਦੋ ਚਾਰ ਦਿਨ ਆਪਾਂ ਨੇ ਤਾਲਬ ਪਜਾਉਣੀ ਆ ਬਸ,
ਹਾਂ,
ਤਿੰਨ ਵਿੱਘੇ ਥਾਂ ਆਈ ਇਹ।
ਠੀਕ ਨਹੀਂ ਗੱਲ
ਤਿੰਨ ਵਿੱਘੇ ਥਾਂ ਆਏ ਹੋ ਜਾਣੀ
ਅੱਚਾ ਭਾਈ ਕਹਿੰਦਾ ਅੱਸੀ ਕੁ ਕੁਇੰਟਲ ਦੇ ਗੇਟ 'ਚ।
ਹੈਗੀ ਇੰਨੀ ਤਾਂ
ਅੱਸੀ ਹੋ ਜੂ, ਪਚਾਸੀ ਹੋ ਜੂ।
ਮੈਂ ਸੌ ਕਿਹਾ ਤਾਂ ਅੱਚਾ ਕਹਿੰਦਾ ਅੱਸੀ ਆ।
ਅੱਸੀ ਕਾ
ਮੈਂ ਕਿਹਾ ਠੀਕ ਆ ਭਾਈ। ਵਿੱਚ ਵਿੱਚ ਮਾੜੀ ਵੀ ਹੈਗੀ ਆ, ਆ ਵਿੱਚ ਨੂੰ ਵਿੱਚ ਆਹ ਉਹ ਹੋਇਆ ਵਾ।
ਵਿੱਚ ਤਕੜੀ ਵੀ ਹੈਗੀ ਹੈ,
ਬੀਜ ਜ਼ਿਆਦਾ ਪਏ ਪਿਆ ਨਾ ਇਹ 'ਚ।
ਵਿੱਚ ਤਕੜੀ ਵੀ ਹੈਗੀ, ਵਿੱਚ ਮਾੜੀ ਵੀ ਹੈਗੀ। ਅੱਸੀ ਕੁਇੰਟਲ ਦੀ ਗੇੜ ਹੈਗਾ।
ਸਾਰਾ ਰਲਾ ਮਿਲਾ ਕੇ ਤੇਰੀ ਐਵਰੇਜ ਅੱਸੀ ਦੀ ਆ ਜਾਣੀ।
ਹਾਂ ਸਾਹ ਹੋ ਜਾਂਦੀ ਥੋੜੀ ਹੋਰ ਵਧੀਆ ਹੁੰਦੀ।
ਹਾਂ, ਇੱਥੇ ਗੁੰਦੀ ਏ
ਹਾਂ
ਫਿਰ ਫਿਰ ਦਸ ਵੀਹ ਦਿਨ ਵੇਟ ਕਰ ਲਓ, ਉਰੇ ਹੋ ਜਾਣੀ।
ਵੀਹ ਕੁਇੰਟਲ ਦਾ ਫਰਕ।
ਫਿਰ ਤਾਂ ਲੇਟ ਦੇਣੇ।
ਇਹ ਤਾਂ ਲੇਟ ਹੁੰਦੇ ਆ।
ਹਾਂ
ਇਹਦਾ ਵੇਟ ਤੁਸੀਂ ਕਰਨੀ ਆ।
ਇਹ ਤਾਂ ਉਹਨੂੰ ਪਤਾ, ਹੁਣ ਉਹਨੂੰ ਪਤਾ।
ਹਾਂ,
ਮੈਂ ਬਾਈ ਸਤਾਰਾਂ ਤਰੀਕ ਦਿੱਤੀ ਮੈਨੂੰ ਤਾਂ, ਕਹਿੰਦਾ ਸਤਾਰਾਂ ਤਰੀਕ ਵੇਚ ਦੇ।
ਬਸ ਠੀਕ ਆ ਫਿਰ। ਫਿਰ ਤਾਂ ਕਣਕ ਲਾ ਖੇਤ ਖੂਤ ਵੀ ਪਾਉਣਾ, ਗੱਟਾ ਗੁੱਟਾ ਸਾਫ਼ ਹੋ ਜਾਂਦੀ ਸਮਾਂ ਤੇ,
ਕਰਦੇ ਫਿਰ ਤਾਂ। ਹੂੰ,
ਆਹੋ,
ਠੀਕ ਨੀ ਗੱਲ?
ਹੋਰ ਹੋਰ ਵੇਚ ਪਰੇ, ਜੋ ਰੇਟ ਆਇਆ ਬਸ ਕਰਦੇ ਹੁਣ,
ਹੋਰ ਕਿਆ,
ਸਤਾਰਾਂ ਨੂੰ ਵੇਚ ਕੇ ਬਾਉਣਾ ਵੀ ਹੈ, ਛੱਡਣਾ ਕੱਖ ਵੀ ਸੁਕਾਉਣਾ ਹੀ ਤਾਂ।
ਤਾਂ ਹੀ ਸੁੱਕਣਾ
ਤਾਂ ਹੀ ਸੁੱਕਣਾ।
ਹਾਂ, ਦੋ ਦਿਨ ਲਾਉਂਗਾ ਕੱਖ ਤਾਂ ਹੀ ਸੁੱਕੂਗਾ।
ਕਾਕੰਡਾ ਭਾਈ, ਤਾਂ ਹੀ ਸੁੱਕਣਾ ਇਹ।
ਵਾਹ ਕੇ ਦੋ ਤਿੰਨ ਦਿਨ, ਦੋ ਤਿੰਨ ਦਿਨ ਦੀ ਧੁੱਪ ਲੱਗੂ ਤਾਂ ਗੱਲ ਬਣੂ।
ਜੇ ਬਾਹੂਗੇ ਤਾਂ ਹੀ ਸੁੱਕੂ। ਹੂੰ ਵਾਹ।
ਬਾਕੀ ਪਨੀਰੀ ਕਹਿੰਦੀ ਮੈਨੂੰ ਲਾ ਦੋ, ਛੱਡ ਕੱਢੋ।
ਪਨੀਰੀ ਤਾਂ ਕਹਿੰਦੀ ਲਾ ਦੋ, ਮੀਂਹ ਆਉਂਦਾ ਨਹੀਂ।
ਹਾਂ ਹਾਂ,
ਪਨੀਰੀ ਕਹਿੰਦੀ ਲਾ ਦੋ, ਲਾਈਟ ਚਾਰ ਘੰਟੇ ਕਰਤੀ।
ਹੁਣ ਦਊਂਗੇ ਜਾਂ ਜਿਹੜੇ ਟਾਈਮ ਦੇ ਹਿਸਾਬ ਨਾਲ ਦਊਂਗੇ ਹੁਣ ਉਹ।
ਚਾਰ ਘੰਟੇ ਨਾ ਕਰਦੇ ਯਾਰ ਲਾਈਟ ਹੁਣ,
ਇੱਕ ਦਿਨ ਛੱਡ ਕੇ ਕਰ ਦਿੰਦੇ।
ਚਾਹੇ ਇੱਕ ਦਿਨ ਛੱਡ ਕੇ ਕਰਦੇ, ਅੱਠ ਘੰਟੇ ਰਹਿਣ ਦਿੰਦੇ।
ਹਾਂ
ਜਿਹੜੇ ਖੇਤ ਨੂੰ ਪਾਣੀ ਪੈਂਦਾ ਉਹ ਸਿਰੇ ਤਾਂ ਲੱਗਦਾ, ਸਮਝਿਆ ਗੱਲ?
ਹਾਂ, ਇੱਕ ਦਿਨ ਛੱਡ ਕੇ ਕਰ ਦਿੰਦੇ।
ਅੱਠ ਘੰਟੇ 'ਚ ਅੱਠ ਘੰਟੇ ਬਾਅਦ ਸਿਰੇ ਲੱਗਦਾ ਤਾਂ ਖੇਤ।
ਹਾਂ, ਗਿਆਰਾਂ ਤੇ ਤਿੰਨ, ਚਾਰ ਘੰਟੇ ਆਉਂਦੀ ਆ ਹਾਲੀ।
ਹਾਂ ਹੁਣ ਉਹ ਥੋੜਾ ਚੱਕਰ ਪੈ ਜਾਂਦਾ, ਉਹ ਫੇਰ ਪਿਛਲਾ ਭਰਨਾ ਪੈਂਦਾ, ਉਹਦੇ ਬਾਅਦ ਪਾਣੀ ਖਰਾਬ ਹੁੰਦਾ।
ਹੂੰ,
ਫਿਰ ਇੱਕ ਦਿਨ ਛੱਡ ਕੇ ਦੇ ਦੇਵੇ ਸਾਨੂੰ, ਜਿਹੜਾ ਅੱਜ ਚਾਰ ਦਿਨ ਦੇਣੀ ਹੈ, ਦਵੇ ਅੱਠ ਘੰਟੇ ਦਸ ਘੰਟੇ ਤੇ ਸਿਰੇ ਲੱਗਿਆ ਪਾਣੀ।
ਇਹਨਾਂ ਉਹਦੇ ਇੱਕ ਦਿਨ ਛੱਡ ਲਵੇ। ਹੂੰ ਹੂੰ, ਅੱਠ ਅੱਠ, ਹਾਂ
ਜੇ ਹੁਣ ਇੱਥੇ ਤੇ ਪਾਣੀ ਪੜਿਆ ਨੱਕੇ ਤੇ ਪੈ ਗਿਆ, ਉੱਥੇ ਜਾ ਕੇ ਲਾਈਟ ਨੱਠ ਗਈ, ਉਹ ਦੂਏ ਦਿਨ ਫੇਰ ਭਰ ਕੇ ਤਾਂ ਸਿਰ ਲੱਗਣਾ ਇਹਨੇ, ਹੈ ਕਿ ਨਹੀਂ?
ਆ ਫੇਰ ਸੁੱਕੋ। ਹੂੰ, ਬਿਲਕੁਲ, ਤਾਂ ਗੱਲ ਬਣਨੀ ਆ ਭਾਈ।
ਹੋਰ
ਅੱਗੇ ਤਾਂ ਲੇਜਰ ਹੋਇਆ ਪਿਆ।
ਨਹੀਂ
ਹਾਂ,
ਕਰਾਉਣਾ ਲੈ ਯਾਰ,
ਇਹ ਵੀ ਕਰਾਉਣਾ
ਇੱਦਾਂ ਲਾ ਦੂੰਗੇ।
ਦੇਖ ਲੂੰਗਾ
ਹੈ।
ਪਿਛਲਾ ਕਰਾਇਆ ਹੈਗਾ ਲੈ
ਮੈਂ ਫਿਰ ਕਿਆ ਲੋੜ ਹੈ, ਜੇ ਪਿਛਲੇ ਸਾਲ ਕਰਾਇਆ ਥਾ
ਫੇਰ ਕਿਆ ਲੋੜ ਆ, ਫੇਰ ਨਹੀਂ ਲੋੜ ਹੈ ਜੀ
ਫਿਰ ਕਰਾ ਲੂੰਗੇ ਕਿਤੇ ਨਹੀਂ, ਪਾਣੀ ਦੀ ਬੱਚਤ ਹੈ ਯਾਰ।
ਫੇਰ ਨਹੀਂ ਲੋੜ ਹੈਗੀ।
ਯਾਰ ਮਾੜਾ ਮੋਟਾ ਹੋਇਆ
ਉਹ ਤਾਂ ਹੈਗੀ, ਉਹ ਭਲਾ ਬੱਚਤ ਤਾਂ ਹੈ ਉਹ ਹੈ।
ਪਾਣੀ।
ਉਨੇ ਉਨਾ ਹੀ ਟਾਈਮ ਘੱਟ ਲੱਗਣਾ।
ਹੂੰ
ਹੂੰ ਹੂੰ, ਹਾਂ ਆ
ਸਹੀ ਹੈ ਖੇਤ ਉਹ ਘਰ ਦਾ ਲੇਜਰ ਹੁਣ ਵੀ ਕਰਾਉਂਗੇ।
ਕੱਲ ਅੱਜ ਉੱਥੇ ਚੱਲਦਾ ਇਹ
ਕਿੱਥੇ?
ਬਾਮੇ ਗੁੱਲੀ ਉੱਥੇ ਨੂੰ ਕੜੀ ਤੇ ਗਾਹਾਂ ਨੂੰ।
ਮੈਂ ਤਾਂ ਅਟਕ ਕਰਾਉਂਗਾ ਬਹੁਤ ਹਲੇ ਕਾਕੂ ਸਿਖਾ ਕੇ ਐਨ ਬਾਹ ਕੇ ਐਂਡ ਮੈਂ ਲਾਉਣ ਲੱਗਣਾ ਵਾ ਉਹਦੇ ਇੱਕ ਦੋ ਦਿਨ ਪਹਿਲਾਂ ਲਗਾ
ਅੱਛਾ, ਹੂੰ,
ਕੱਲ ਨੂੰ ਤੁਸੀਂ ਆਪਣੇ ਵਾਲੇ ਖੇਤ ਕਰਾ ਲਓ।
ਕਰਾਉਣਾ
ਹੁਣ ਤੂੰ ਆਪਣੇ ਕਰਾ ਲਾ, ਹੋਰ ਕਿਹਦੇ ਕਹਿੰਦਾ
ਮੈਂ ਬਾਤ ਤੇ ਅੱਜ। ਹੂੰ, ਮੈਨੂੰ ਨਹੀਂ ਪਤਾ ਮੇਰੀ ਕੋਲ।
ਤੇਰੇ ਦੇ ਸਿੰਮੇ ਦੇ, ਇੱਕ ਹੋਰ ਪਤਾ ਨਹੀਂ ਕਿਹਦੇ ਕਹਿੰਦਾ।
ਹਾਂ, ਆਹੋ, ਉਰੀ ਚਲਾ ਲਓ ਲੋਕਲੇ।
ਕੱਲ ਨੂੰ ਲੋਕਲੇ ਚੱਲਣਾ ਉਰੇ, ਤੇ ਪਰਸੋਂ ਨੂੰ ਜਾਣਾ ਬਾਹਰ ਕਰਨ ਕਿਧਰੇ।
ਠੀਕ ਆ। ਅੱਛਾ,
ਕੈਨੇਡਾ।
ਕੈਨੇਡਾ ਨਾਲ ਦਾ ਹੀ ਹੈ।
ਠੰਡਾ ਨਹੀਂ ਪਰ ਉੱਥੇ ਵੀ ਲੋ ਪੈਣੀ ਆ।
ਲੋ ਤਾਂ ਉੱਥੇ ਵੀ ਪੈਣੀ ਆ, ਹੈ ਕਿ ਨਹੀਂ?
ਹਾਂ, ਹੂੰ,
ਲੋ ਉੱਥੇ ਵੀ ਪੈਣੀ ਆ।
ਲੋ ਤਾਂ ਕਿਆ, ਲੋ ਤਾਂ ਰੋਜ਼ ਪੈਂਦੀ।
ਹੂੰ
ਆ ਗੱਗੇ ਡੇੜੀ ਨੇ ਛੱਡਿਆ ਪਤਾ ਲੇਜਰ ਵਾਲੇ
ਬੂਰ ਮਾਜਰੇ ਵਾਲਾ ਬਾਈ ਕਹਿੰਦਾ ਯਾਰ ਗਰਮੀ ਇੱਧਰ ਨੂੰ ਭੇਜ ਦੋ, ਕਹਿੰਦਾ ਸਾਡੇ ਠੰਡ ਬਹੁਤ ਹੈ।
ਹੂੰ
ਮੈਂ ਕਿਹਾ ਸਾਡੇ ਤੂੰ ਠੰਡ ਭੇਜ ਤੇ ਗਰਮੀ ਤਾਂ ਅਸੀਂ ਭੇਜ ਦੇਣੀ ਹੈ ਕਿ ਨਹੀਂ?
ਹਾਂ, ਜੇ ਸਾਡੇ ਠੰਡ ਆ ਗਈ, ਗਰਮੀ ਆਪੇ ਚਲੇ ਜਾਣਾ।
ਆਪ ਚਲੇ ਜਾਣਾ।
ਪਨੀੜੀ ਪਨੀੜੀ ਦੀ ਉਰੇ ਨਾ ਬਸੀਨ ਦੀ ਉਰੇ
ਪਸੀਨ ਦਾ ਪਸੀਨ
ਮਰਸੀ ਮਰਸੀਨ ਦਾ ਭਾਈ
ਬਰਸਨ ਬਰਸਨ ਬਰਸਨ
ਬਹੁਤ ਦੂਰ ਬੀਜਿਆ ਉਹਦਾ, ਬਹੁਤ ਦੂਰ ਬੀਜਿਆ ਉਹਦਾ।
ਹੈ ਨਾ ਨਾ ਠੀਕ ਤਾਂ ਯਾਰ,
ਬੂਟੇ ਲੱਗੇ ਵੇ ਸਭ ਪਾਸੇ, ਫਿਰ
ਅੱਛਾ,
ਹੁਣ ਗਾਹਾਂ ਉਧਰ ਬੀਜੂਗੇ ਦੂਜੀ ਸਾਈਡ।
ਖੇਤ ਬਦਲ ਜਾਣਾ ਹੁਣ ਕਹਾਂ ਨੂੰ, ਖੇਤ
ਉਹ ਉਧਰ
ਹੂੰ, ਨੇੜੇ ਨੇੜੇ ਆ ਉਹ, ਨੇੜੇ ਉਧਰ ਬਾਲੀ ਸਾਈਡ ਬੀਜੂਗੇ, ਉੱਥੇ ਉੱਥੇ ਬੀਜੂਗੇ ਹੁਣ।
ਬਦਲ ਹੀ ਜਾਵੇ। ਹੂੰ, ਉਹ ਨੇੜੇ ਹੋ ਜਾਣਾ ਹੁਣ ਤੁਹਾਨੂੰ। ਪਰਲੀ ਮੋਟਰ ਜਿਹੜੀ ਹੁਣ ਸਾਫ਼ ਕਰੀ ਤੇਰੇ ਡੈਡੀ ਨੇ ਕੱਲ, ਤੇ ਅੱਜ ਕੰਪਿਊਟਰ ਕਰਿਆ, ਉਹ ਨੇੜੇ ਆ ਜਾਵਾਂ ਜੀ।
ਹੂੰ, ਆਹੋ, ਬੌਲ ਸੌਖਾ ਜਾਊਗਾ ਨਾਲੇ।
ਹੂੰ, ਬੋਲਦੂ ਨੂੰ ਨੇੜੇ ਹੋ ਜਾਣੀ ਫਿਰ।
ਹੂੰ,
ਉਰਲੀ ਸਰੇ ਵੀ ਦੇਵੇ ਇਹਨਾਂ ਦੇ ਮਕਾਨਾਂ ਕਿੰਨੀ ਨੂੰ।
ਮਕਾਨ ਦੇ ਨਾਲ ਬਸ ਸਿੱਧੀ ਸਿੱਧੀ ਪਈ ਜਾਣੀ
ਹਾਂ, ਉਹ ਪਹੀ ਜਾਂਦੀ ਉਹ ਉੱਥੇ ਬਸ। ਠੀਕ ਹੈ
ਗਾਂ ਨੂੰ ਪਨੀਰੀ ਸਭ ਉਧਰ ਕਰਿਆ ਕੰਮ।
ਨਾ, ਲੋਟ ਹੈ ਲੋਟ ਹੈ।
ਨੇੜੇ ਆ ਨਾਲੇ।
ਮੱਕੀ ਦਾ ਠੀਕ ਹੈ ਯਾਰ, ਮੱਕੀ ਦਾ ਕੰਮ ਦੀ ਖੜੀ ਹੈ।
ਕਿਤੇ ਖੜੀ ਕੰਮ ਦੀ ਪੂਰੀ। ਔਰ ਇਹ ਹੋਤੀ ਤੂੜੀ ਦੀ ਬਾਈ ਤਾਂ ਹੈਗਾ।
ਤੂੜੀ ਦਾ ਫਰਕ ਪੈ ਜਾਂਦਾ ਹੈ।
ਇੱਧਰ ਦੇਖ ਲੈ, ਇੱਧਰ ਖੜੀ ਅੜੀ ਪੂਰੀ, ਉਹ ਥੋੜੀ ਜਿਹੀ ਮਾੜੀ ਵਿੱਚ ਵਿੱਚ ਇਹਨੂੰ।
ਤੂੜੀ ਤਾਂ ਹੋਈ ਪਈ ਯਾਰ, ਨਹੀਂ ਲਾ ਦੋ ਉਹਨੂੰ।
ਦੋ ਤੋਂ ਤਿੰਨ ਦਿਨ ਡੱਕੇ ਕਰੀ ਖੜੀ ਆ,
ਇਹ ਫਿਰ ਆਪਾਂ ਤੇ ਪਹਿਲਾਂ ਯਾਰ ਅੱਗੇ ਹੱਥ ਨਾਲ ਹੋਲੀ ਪਈ ਹਲੇ
ਇਹਦਾ ਬਾਈ ਇਹਦਾ ਮਹੀਨਾ ਹੋਣੇ ਵਾਲਾ ਇਹਨੂੰ ਬਸ ਆ ਪੰਦਰਾਂ ਮਹੀਨੇ ਹੋਣੇ ਇਹਨੂੰ, ਪੰਦਰਾਂ ਦਿਨ ਲੱਗੇ ਚ
ਹੋਈ ਵੀ ਆ ਲਾਉਣੀ।
ਹੈ।
ਪੰਦਰਾਂ ਨੂੰ ਆ ਪੰਦਰਾਂ ਮਹੀਨਾ ਹੋ ਜਾਣਾ, ਤੀਹ ਦਿਨ ਦੀ ਲਾ ਲਾਣੀ ਆਪਾਂ ਨੇ।
ਹਾਂ, ਹੋਰ ਪਰ ਐਂ ਦੇਖ ਲੈ, ਲੋ ਨੇ ਫੂਕੀ ਪਈ ਆ ਉੱਪਰ ਤੇ।
ਹੂੰ,
ਬਾਈ ਗਰਮੀ ਬਹੁਤ ਹੈ, ਗਰਮੀ ਦੇ ਬੰਦੇ ਸੁੱਕਣੇ ਪਾਏ ਵੇ।
ਹਾਂ,
ਇਹ ਤਾਂ ਪਨੀਰੀ ਨਾਜ਼ੁਕ ਚੀਜ਼ ਹੈ, ਨਾਜ਼ੁਕ ਚੀਜ਼ ਹੈ ਇਹ।
ਪਨੀਰੀ ਆ ਫੇਰ। ਹੂੰ, ਇਹ ਵੀ ਐ ਸੁੱਕ ਕੇ ਚੱਲਦੀ ਆ ਇੱਕ ਵਾਰ ਐ ਲੱਗ।
ਹੋਰ ਇੱਧਰ ਡੋਕਾ ਇਹਨੂੰ ਰੇ, ਇੱਧਰ ਮੱਕੀ ਦਾ ਡੋਕਾ, ਹਵਾ ਵੱਜਦੀ ਨਹੀਂ ਇਹਦੇ ਪਰ, ਫੇਰ ਵੀ ਥੋੜਾ ਉੱਪਰ ਤੇ ਫੂਕੀ ਹੋਈ ਹੈ।
ਹਾਂ, ਉਹ ਦੁਪਹਿਰੇ ਨੂੰ ਤਾਂ ਦੇਖੀ ਕਿਹੜਾ ਪੈਰ ਫੂਕ ਉਹਨੇ ਧਰਤੀ ਤੇ।
ਹੂੰ,
ਦੁਪਹਿਰੇ ਨੂੰ ਮੋਟਰਸਾਈਕਲ ਹੀ ਚੱਲਦੇ ਸੜਕਾਂ ਪਰ।
ਨਹੀਂ ਚੱਲਦੇ। ਅੱਛਾ ਹੁਣ ਪਾਣੀ ਜਿਹੜੀ ਪਨੀਰੀ ਆ ਹੈ ਉਰੇ, ਇਹਦੇ
ਚੱਲਦੇ ਨਹੀਂ ਲੈ, ਪੈਰ ਫੂਕਦਾ ਪੈਰ।
ਹਾਂ ਹਾਂ,
ਵਿੱਚ ਪਾਣੀ ਠੰਡਾ ਰਹਿੰਦਾ ਹੁਣ, ਇਹਨੂੰ ਧੁੱਪ ਨਹੀਂ ਨਾ ਪੈਂਦੀ,
ਹੂੰ
ਧੁੱਪ ਨਹੀਂ ਪੈਂਦੀ ਪਾਣੀ ਪਾਣੀ ਨੂੰ।
ਠੰਡਾ ਪਿਆ ਪਾਣੀ। ਹਾਂ,
ਹੁਣ ਜਿਹੜੀ ਨਿਆਣੀ ਆ ਉਹਦਾ ਫੂਕ ਕੇ ਛੱਡ ਦਿੰਦਾ ਉਹਨਾਂ ਨੂੰ।
ਉਹਨੂੰ ਫੂਕਦੀ ਹੈ।
ਚੱਲ ਕੋਈ ਨਹੀਂ,
ਪੰਜ ਕਿੱਲੇ
ਪੰਜ ਕਿੱਲਿਆਂ ਦੀ ਆ ਕਿੱਲੇ ਲਾ ਦੂੰਗਾ ਨਾ ਲਾ ਲੈਣਾ,
ਤੇਰੇ ਕਿੱਲਾ ਲੱਗ ਜਾਣਾ ਜਦੋਂ ਕਹਿੰਦਾ ਬਚਾਉਣ ਨਹੀਂ ਫਿਰਦਾ। ਜਿਹੜਾ ਕਿੱਲਾ ਬਚਾਉਣ ਨੂੰ ਫਿਰਦਾ ਨਾ, ਇਹ ਇਹ ਕਿੱਲਾ ਲੱਗਣਾ ਹੀ ਲੱਗਣਾ ਹੈ।
ਹੂੰ
ਲਵਾ ਦੇ ਚਾਚੇ ਜਾ।
ਇਹ ਕਹਿੰਦਾ ਮੇਰਾ ਕਿੱਲਾ ਰਹਿ ਜਾਣਾ ਇੱਕ ਪਨੀਰੀ ਨਾਲ, ਮੇਰੀ ਛੋਟੀ ਆ ਪਨੀਰੀ, ਮੈਂ ਗੱਗੇ ਦੀ ਪਨੀਰੀ ਕਿੱਲੇ ਦੀ ਵੱਧ ਹੈ।
ਹੂੰ ਨਹੀਂ, ਬਾਤ ਨਹੀਂ ਹੈਗੀ, ਮਾਂ ਮੋਟੀ ਵਧੂਗੀ ਵਧੂਗੀ, ਬਾਤ ਹੈ ਨਹੀਂ।
ਹੂੰ,
ਦੇਖ ਲਿਓ ਜਾ
ਸਿੱਧਾ ਹੀ ਕਿਉਂ ਜਵਾਬ ਦੇ?
ਨਾ ਜਵਾਬ ਤੈਨੂੰ ਕਹਿ ਦਿੱਤਾ, ਜੇ ਵੱਧ ਗਈ ਤੇਰੀ ਹੈ ਬਸ ਯਾਰ,
ਹਾਂ ਹਾਂ ਠੀਕ ਆ
ਬਸ ਠੀਕ ਆ ਉਹ
ਜੇ ਵੱਧ ਗਈ ਤਾਂ ਲੈ ਜੀ ਉਨੀ ਉਦੋਂ ਤਾਂ ਮੈਂ
ਬਾਈ, ਇੱਕੀ
ਬਚੂਗੀ
ਪਤਾ, ਪਰ ਇਹ ਵੀ ਨਾਲ ਰੱਖੋ, ਜੇ ਮੇਰੀ ਘਟ ਗਈ ਤੂੰ ਦੇਣੀ ਵੀ ਹੈ ਦੋਹਾਂ ਨਾਲ ਹਿੱਲੇ ਕਰਕੇ
ਇੱਕੀ ਤਰੀਕ ਨੂੰ ਫਾਈਨਲ।
ਜੇ ਸਾਡੀ ਘਟ ਗਈ ਫੇਰ।
ਆਹ ਵੀ ਜ਼ਬਾਨ ਦਾ ਇੱਕ ਪਾਸੇ ਰੱਖੋ ਨਾ ਫਿਰ।
ਮੇਰੀ ਗੱਲ ਸੁਣ ਲਾ, ਇੱਕੀ ਤਰੀਕ ਨੂੰ ਤਾਂ ਸਾਰੀ ਲੈ ਲੈਣੀ, ਬਾਈ ਤੱਕ ਮੈਂ।
ਹਾਂ, ਇੱਕੀ ਬਾਈ ਦਾ ਖਤਮ ਹੋਣਾ।
ਯਾਰ ਤੂੰ ਮੇਰੀ ਗੱਲ ਸੁਣ ਲੈ, ਜੇ ਹੁਣ ਅੱਧ ਵੀ ਲਾਈਏ, ਆਹ ਅੱਧ ਹੋ ਗਿਆ, ਆਹ ਅੱਧ ਸਿੱਧੀ ਚਲੀ ਗਿਆ ਖਾਲ ਨੂੰ।
ਹੂੰ ਹੂੰ ਹਾਂ,
ਆ ਦੋ ਕਿੱਲੇ ਦੀ ਇੱਧਰ ਹੈ ਨਹੀਂ, ਦੋ ਦੀ ਇੱਧਰ ਆ, ਬਚਣੀ ਹੈ ਪਨੀਰੀ ਇਹ।
ਮੈਂ ਤੈਨੂੰ ਬਾਸ਼ ਦੀ ਦਿਖਾ ਦੂੰਗਾ।
ਮੈਂ ਫਿਰ ਕਰ ਲਓ, ਤੇ ਕਰ ਲਓ ਸੌਦਾ ਕਰੋ ਮੇਰੇ ਨਾਲ ਫਿਰ।
ਹੋ ਗਿਆ ਸੌਦਾ, ਹੋਇਆ ਬਈ ਹੈ ਸੌਦਾ, ਹੋਇਆ ਬਈ ਹੈ
ਜੇ ਘਟ ਗਈ ਤੁਸੀਂ ਤੁਸੀਂ ਦੇਣੀ ਦੋਵਾਂ ਨੇ।
ਹੋਇਆ ਪਈ ਆ।
ਸੌਦਾ ਕਰੋ ਫਿਰ ਮੇਰੇ ਨਾਲ।
ਸੌਦਾ, ਹੋ ਗਿਆ।
ਊਂ ਵੀ ਤੇ ਘਟ ਗਈ, ਊਂ ਵੀ ਤੇ ਘਟ ਗਈ, ਸਾਨੂੰ ਲੱਭਣੀ ਬਣੀ ਆਲੇ ਦੁਆਲੇ।
ਹਾਂ,
ਕਿਆ ਹਾਂ ਸਾਡੀ ਆ।
ਸੌਦਾ ਜੇ ਵੱਧ ਗਈ ਤੁਹਾਡੀ ਆ, ਘਟ ਗਈ ਫੇਰ ਤਾਂ ਵੀ ਤੁਹਾਡੀ ਆ।
ਤੈਨੂੰ ਦੱਸਤਾ ਬਸ, ਤੂੰ
ਬਸ ਠੀਕ ਆ,
ਠੀਕ ਹੈ ਨੀ?
ਮੰਨੀ ਨਾ ਕਿਸੇ ਨੂੰ।
ਬਸ ਠੀਕ ਆ। ਯਾ ਉਸਤਾਦ ਜੀ ਨੇ ਕਹਿਤਾ, ਯਾ ਉਸਤਾਦ ਜੀ ਚੌਦਾਂ ਪੰਦਰਾਂ ਹਜ਼ਾਰ ਬੀਜ ਪਰ ਰਿਸਕ ਲੈ ਸਕਦੇ ਆ,
ਹਾਂ, ਵੱਜਣੀ ਆ ਇਹ।
ਹੂੰ
ਇਹ ਕਿਆ ਚੀਜ਼ ਆ ਹੈ ਕਿ? ਉਹ ਕੋਈ ਨਹੀਂ, ਬਾ ਤੂੰ ਹੋਰ ਨੂੰ ਨਾ ਪਟਾ ਦੀ।
ਮੈਂ ਤਾਂ ਨਹੀਂ ਵਟਾਉਣੀ ਆ।
ਲਾਉਂਗੇ ਤੇਰੇ ਲੱਗੇ ਤੇ, ਇਹ ਵੀ ਗੱਲ ਹੈ।
ਹਾਂ ਜਾ, ਇਹ ਵੀ ਆ
ਜਿੱਧਰ ਕਹਿੰਦਾ ਮੇਰਾ ਖੇਤ ਖਾਲੀ ਕਰ ਦੋ, ਮੈਂ ਖੇਤ ਪੱਟਣੀ ਹੈ, ਪੱਟ ਲਈ ਪਨੀਰੀ ਵੀ ਜਿਹੜੀ ਬਾਜ ਗਈ ਪੱਟ ਲੋ, ਜਦੇ ਪੱਟ ਲੈਣੀ।
ਬਸ ਜਦੇ ਕੱਟ ਲੋ ਬਸ।
ਠੀਕ ਨੀ ਗੱਲ?
ਤੇਰਾ ਲਾਸਟ ਗੇਟ ਆਹੀ ਆ,
ਹਾਂ, ਲਾਸਟ ਇਹੀ ਹੈ, ਪਹਿਲੇ ਇਹਨੇ ਉੱਧਰ ਲਾਉਣੀ ਹੈ।
ਆ ਲਾਸਟ ਹੈ, ਲਾਸਟ ਇਹ ਚ ਲਾਸਟ ਲੱਗਣੀ ਆ।
ਜਿੱਥੇ ਤੱਕ ਖਤਮ ਕਰਨਾ ਕੰਮ ਅਸੀਂ ਸ਼ੁਰੂ ਕਰਨਾ।
ਤਿੰਨ ਕਿੱਲੇ ਹੋਊਗਾ, ਕਿੱਲਾ ਚਾਰ ਕਿੱਲੇ।
ਮੈਂ ਤੈਨੂੰ ਦੱਸਤਾ ਵਾ।
ਬਸ ਠੀਕ ਆ,
ਠੀਕ ਹੈ, ਹੁਣ
ਠੀਕ ਆ ਫਿਰ ਡਨ ਆ।
ਲੋਟ ਹੈ, ਲੋਟ ਹੈ ਕੰਮ ਹੁਣ,
Done done.
ਹੂੰ
ਡਨ ਆ ਹੁਣ ਪੱਕਾ।
ਹਾਂ ਬਸ ਠੀਕ ਆ, ਪੱਟ ਲੈਣੀ ਫਿਰ।
ਹੂੰ,
ਠੀਕ ਆ ਜੀ।
ਠੀਕ ਹੈ ਭਾਈ, ਓਕੇ ਹੈ, ਤੇਰਾ ਕੰਮ ਬਣਾਤਾ।